2 ਦਹਾਕੇ ਹੋ ਗਏ ਜ਼ਿੰਦਗੀ ਦੇ ਇੱਥੇ, ਤੇ ਹਰ ਬੰਦਾ ਕੋਈ ਵੀ ਆਉਂਦਾ ਕਹਿੰਦਾ ਬਾਈ ਜੀ ਲੀਹ 'ਤੇ ਨਹੀਂ ਚੜ੍ਹੀ ਗੱਡੀ।
ਸਾਨੂੰ ਪਹਿਲੀ ਗੱਲ ਤਾਂ ਇਹ ਸਮਝਣਾ ਪਊਗਾ ਵੀ ਕਾਮਯਾਬੀ ਹੈ ਕੀ। ਦੋਨੇ ਚੀਜ਼ਾਂ ਨੂੰ ਨਾ ਗਲਗੱਡ ਕਰੀ ਜਾਂਦੇ ਆ ਵੀ ਅਸਲ ਪਦਾਰਥ ਕੀ ਆ, ਇੰਜੋਇਮੈਂਟ ਕੀ ਆ, ਕਾਮਯਾਬੀ ਕੀ ਆ। ਜਿਹੜਾ ਬੰਦਾ ਰਾਇਆਂ ਦੇ ਰਿਹਾ, ਜਿਹੜਾ ਬੰਦਾ ਤੁਹਾਨੂੰ ਸਲਾਹਾਂ ਦੇ ਰਿਹਾ, ਕਈ ਵਾਰੀ ਉਹਦੇ ਆਪ ਦੇ ਥੱਲੇ ਹਨੇਰਾ ਹੀ ਹੁੰਦਾ ਤੇ ਉਹ ਆਪਦੇ ਪੱਲੇ ਕੱਖ ਨਹੀਂ ਹੁੰਦਾ, ਪਰ ਉਹਦੀ ਸਲਾਹ ਮਾੜੀ ਨਹੀਂ ਹੁੰਦੀ।
ਹਾਂਜੀ।
ਸਾਨੂੰ ਫਜ਼ੀ ਨਹੀਂ ਹੋਣਾ ਚਾਹੀਦਾ, ਕਿਸੇ ਵੀ ਆਪਦੇ ਫੈਸਲੇ ਪ੍ਰਤੀ ਨਾ ਅੜੀਅਲ ਰਵੱਈਆ ਨਹੀਂ ਹੋਣਾ ਚਾਹੀਦਾ।
ਹੂੰ
ਆਪਾਂ ਲੋਕ ਨਾ ਕਾਹਦੇ ਲਈ ਕਰਦੇ ਆ? ਪਦਾਰਥਾਂ ਲਈ।
ਹੂੰ
ਅਸੀਂ ਕੰਧਾਂ ਨਾਲ, ਇੱਟਾਂ ਨਾਲ, ਮਸ਼ੀਨਰੀ ਨਾਲ, ਹਰ ਚੀਜ਼ ਨਾਲ ਮੋਹ ਪਾ ਲੈਂਦੇ ਹਾਂ। ਆਪਾਂ ਰੋਜ਼ ਕਹਿੰਦੇ ਆ ਵੀ ਜਿਹੜਾ ਸੋਨੇ ਦੇ ਚਮਚੇ ਵਾਲਾ ਜਵਾਕ ਉਹ ਅੱਗੇ ਕੁਝ ਨਹੀਂ ਕਰ ਸਕਦਾ।
ਹਾਂਜੀ।
ਉਹਨੂੰ ਜਿੰਨਾ ਹਾਰਡ ਬਣਾਉਂਗੇ, ਜਿੱਥੋਂ ਦੀ ਲੰਘੂਗਾ, ਉਨਾ ਹੀ ਉਹ ਕਾਮਯਾਬ ਹੋਊਗਾ।
ਹੂੰ
ਹੁਣ ਰੋਨਾਲਡੋ ਦੀ ਕਿੱਡੀ ਤਕੜੀ ਉਦਾਹਰਨ ਦਿੰਦੇ ਆ ਵੀ ਜਦੋਂ ਉਹ ਤੋਂ ਲੈਪਟਾਪ ਮੰਗਿਆ ਤੇ ਬੱਚੇ ਨੇ, ਤੇ ਉੱਥੇ ਲੈ ਗਿਆ ਜਿਹੜੇ ਸਲਮ 'ਚੋਂ ਪੈਦਾ ਹੋਇਆ ਸੀ।
ਹਾਂਜੀ।
ਕਹਿੰਦਾ ਮੈਂ ਇੱਥੋਂ ਉੱਠ ਕੇ ਲਿਆ, ਤੂੰ ਲੈ ਲਾ ਜੇ ਲੈ ਸਕਦਾ ਤਾਂ।
ਹੂੰ ਸਹੀ ਗੱਲ ਹੈ।
ਠੀਕ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ pendu ਆਸਟ੍ਰੇਲੀਆ ਚੈਨਲ ਨਾਲ, ਤੇ ਹਰ ਵਾਰ ਦੀ ਤਰ੍ਹਾਂ ਮੈਂ ਫੇਰ ਅੱਜ ਤੁਹਾਡੇ ਨਾਲ ਕੋਈ ਨਵਾਂ ਮੁੱਦਾ, ਨਵੀਂ ਗੱਲਬਾਤ ਲੈ ਕੇ ਹਾਜ਼ਰ ਹਾਂ ਜੀ। ਤੇ ਮੇਰੇ ਨਾਲ ਬੈਠੇ ਨੇ, ਮੇਰਾ ਸਾਥ ਦੇਣਗੇ ਬਾਈ mintu brar ਜੀ। ਆਓ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਫੇਰ ਅੱਗੇ ਗੱਲਬਾਤ ਜਾਰੀ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੁਖਵੰਤ ਸਿੰਘ, ਕੀ ਹਾਲ ਹੈ ਜੀ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ ਕਿੱਦਾਂ?
ਚਲੋ ਚੜ੍ਹਦੀ ਕਲਾ ਚਾਹੀਏ ਤੇ ਉਮੀਦ ਆ ਸਾਡੇ ਦਰਸ਼ਕ ਵੀ ਚੜ੍ਹਦੀ ਕਲਾ ਚ ਹੋਣਗੇ, ਅਸੀਂ ਵੀ ਚੜ੍ਹਦੀ ਕਲਾ ਚ ਹਾਂ।
ਬਿਲਕੁਲ ਜੀ।
ਲਿਆਓ ਜੀ ਫਿਰ ਕੀ ਮੁੱਦੇ ਤੇ?
ਮੁੱਦਾ ਇਹ ਹੈ ਜੀ ਵੀ ਲੋਕਾਂ ਨੂੰ ਨਾ ਡਿਸੀਜਨ ਲੈਣੇ ਬਹੁਤ ਔਖੇ ਹੋਏ ਨੇ। ਮੈਂ ਹੁਣ ਗੱਡੀ ਚਲਾਉਂਦਾ ਆ ਰਿਹਾ ਸੀ, ਸੋਚ ਰਿਹਾ ਸੀਗਾ ਵੀ ਯਾਰ 2 ਦਹਾਕੇ ਹੋ ਗਏ ਜ਼ਿੰਦਗੀ ਦੇ ਇੱਥੇ, ਤੇ ਹਰ ਬੰਦਾ ਕੋਈ ਵੀ ਆਉਂਦਾ ਕਹਿੰਦਾ ਬਾਈ ਜੀ ਲੀਹ 'ਤੇ ਨਹੀਂ ਚੜ੍ਹੀ ਗੱਡੀ।
ਹੂੰ ਹੂੰ
ਲੀਹ ਮੈਨੂੰ ਸਮਝ ਨਹੀਂ ਆਉਂਦੀ ਵੀ ਕਿਹੜੀ ਲੀਹ 'ਤੇ ਚੜ੍ਹਾਉਣੀ ਹੈ, ਵੀ ਸੁਰਗਾਂ ਨੂੰ ਜਾਣਾ ਕਿਹੜੀ ਹੈ, ਕਿਹੜੀ ਪਟੜੀ 'ਤੇ ਚੜ੍ਹਾਉਣੀ ਚਾਹੁੰਦੇ ਆ ਗੱਡੀ ਨੂੰ। ਤੁਹਾਡੇ ਕੋਲ ਤੁਹਾਡੇ ਬੱਚੇ ਨੇ, ਉਹ ਖੁਸ਼ ਨੇ, ਤੁਹਾਡੀ ਸਿਹਤ ਚੰਗੀ ਹੈ, ਅਤੇ ਤੁਹਾਡੇ ਕੋਲ ਘਰ ਹੈ, ਇੱਕ ਛੱਤ ਹੈ, ਤੁਹਾਡੀ ਵਾਈਫ ਨਾਲ ਚੰਗੀ ਹੈ, ਤੁਹਾਡੇ ਮਾਂ ਬਾਪ ਤੁਹਾਡੇ ਸਿਰ 'ਤੇ ਹੈਗੇ ਨੇ ਹਲੇ, ਚਲੋ ਹੈ ਵੀ ਨਹੀਂ ਜੇ, ਚਲੋ ਬਜ਼ੁਰਗ ਨੇ, ਤੁਰ ਗਏ ਨੇ, ਉਹ ਵੀ ਕੋਈ ਗੱਲ ਨਹੀਂ। ਅਤੇ ਉਹ ਤੋਂ ਜ਼ਿਆਦਾ ਬੰਦੇ ਨੂੰ ਹੋਰ ਚਾਹੀਦਾ ਕੀ ਹੈ? ਕਿਹੜੀ ਲੀਹ ਦੀ ਗੱਲ ਕਰਦੇ ਹਾਂ, ਕਿਹੜੇ ਆਪਾਂ ਸਕਸੈਸ ਦੀ ਸਟੋਰੀ 'ਚ ਚੱਲਦੇ ਹਾਂ? ਮਤਲਬ ਕਿ ਵੀ ਗੱਲਾਂ ਬਾਤਾਂ ਬਹੁਤ ਨੇ ਇਹ, ਪਰ ਤੁਸੀਂ ਮੈਨੂੰ ਆਪਣੇ ਤਜਰਬੇ ਤੋਂ ਦੱਸੋ ਥੋੜ੍ਹਾ ਜਿਹਾ ਵੀ ਕਿ ਤੁਹਾਨੂੰ ਵੀ ਸਵਾਲ ਆਉਣਗੇ ਕਿ ਬਾਈ ਜੀ ਕੋਈ ਦੱਸੋ ਯਾਰ ਕੁਛ।
ਬਿਲਕੁਲ, ਬਹੁਤ ਹੀ ਜਿਹੜਾ ਇਹ ਇੱਕ ਅਹਿਮ ਮੁੱਦਾ ਤੇ ਹਰ ਬੰਦੇ ਨਾਲ ਜੁੜਿਆ ਹੋਇਆ ਮੁੱਦਾ, ਇਹ ਇਕੱਲਾ ਇੱਕ ਬੰਦੇ ਦੀ ਗੱਲ ਨਹੀਂ, ਇਹ ਹਰ ਬੰਦੇ ਨਾਲ।
ਹਾਂਜੀ ਹਾਂਜੀ ਹਾਂਜੀ।
ਹਰ ਬੰਦਾ ਜੋ ਡਿਸੀਜਨ ਲੈਂਦਾ ਨਾ ਕਿਸੇ ਚੀਜ਼ ਦਾ, ਉਹਨੂੰ ਥੋੜ੍ਹਾ ਜਿਹਾ ਸਹਾਰਾ ਚਾਹੀਦਾ ਹੁੰਦਾ।
ਹੂੰ
ਡਿਸੀਜਨ ਉਹਦਾ ਹੀ ਹੁੰਦਾ, ਉਹ ਮਨ ਉਹਦਾ ਹੀ ਹੁੰਦਾ, ਕੰਮ ਉਹਨੇ ਕਰਨਾ ਹੁੰਦਾ।
ਹਾਮੀ ਭਰ ਦੇ ਬਸ ਕੋਈ ਉਹ 'ਚ।
ਉਹਨੂੰ ਬਸ ਨਾ ਜਾਂ ਹਾਂ ਵਾਲਾ ਕੋਈ ਉਹਦਾ ਨੈਗੇਟਿਵ ਪੋਜ਼ਿਟਿਵ ਦਿਖਾ ਕੇ ਉਹਦਾ ਡਿਸੀਜਨ ਕੈਂਸਲ ਵੀ ਕਰਾਇਆ ਜਾ ਸਕਦਾ, ਉਹਨੂੰ ਹੱਲਾਸ਼ੇਰੀ ਵੀ ਦਿੱਤੀ ਜਾ ਸਕਦੀ ਹੈ।
ਹਾਂ। ਹੂੰ
ਠੀਕ ਆ। ਹੁਣ ਮੈਂ ਰੇਡੀਓ ਤੇ ਸ਼ੋਅ ਕਰਦਾ ਸੀ ਤੇ ਮੈਂ ਹੈਰਾਨ ਹੁੰਦਾ ਸੀ ਵੀ ਸਾਰਾ ਦਿਨ ਹੁਣ ਵੀ ਇਦਾਂ ਹੀ ਹੈ ਜਿਵੇਂ ਉਦੋਂ ਤੋਂ ਲੱਗਿਆ ਮੈਨੂੰ ਫੋਨ ਆਉਣ, ਨਿੱਕੀਆਂ ਨਿੱਕੀਆਂ ਗੱਲਾਂ।
ਹਾਂਜੀ। ਹੂੰ
ਮੈਂ ਕਈ ਵਾਰੀ ਹੱਸਦਾ, ਕਿਸੇ ਨੇ ਮੰਜਾ ਪੀੜ੍ਹੀ ਲੈਣਾ ਨਾ ਤਾਂ ਵੀ ਕਿ ਲਾ ਲਓ ਬਾਈ ਨੂੰ ਫੋਨ। ਠੀਕ ਆ।
ਹੁਣ ਮੇਰੇ ਕੋਲੇ ਕੋਈ ਐਕਸਟਰਾ ਚੀਜ਼ ਨਹੀਂ, ਮੇਰੇ ਕੋਲੇ ਕੋਈ, ਮੈਂ ਨਹੀਂ ਆਂਹਦਾ ਵੀ ਮੈਂ ਪਤਾ ਹੀ ਕੀ ਕੁਛ ਆ, ਕੁਛ ਨਹੀਂ ਆ। ਕੀ ਹੁੰਦਾ ਵੀ ਜੇ ਤੁਸੀਂ ਗੱਲ ਕਰਦੇ ਹੋ, ਸੈਂਟਰਲ ਪੁਆਇੰਟ ਹੁੰਦਾ, ਸਾਹਮਣੇ ਆ ਕੇ ਵਿਚਰਦੇ ਹੋ, ਵੱਧ ਲੋਕਾਂ ਨਾਲ ਵਿਚਰਦੇ ਹੋ, ਚੱਲ ਗੱਲਾਂ ਚੋਂ ਗੱਲ ਨਿਕਲਣ ਲੱਗ ਜਾਂਦੀ ਹੈ, ਤੁਹਾਨੂੰ ਪਤਾ ਵੱਧ ਲੱਗਣ ਲੱਗ ਜਾਂਦਾ।
ਹੂੰ, ਬਿਲਕੁਲ ਜੀ।
ਜਦੋਂ ਤੁਹਾਡੇ ਕੋਲੇ ਬਾਹਲੀਆਂ ਸਟੋਰੀਆਂ ਆਉਂਦੀਆਂ ਬਾਹਲੇ ਲੋਕਾਂ ਦੀਆਂ, ਤਾਂ ਉਹਨਾਂ ਚੋਂ ਤੁਹਾਨੂੰ ਪਤਾ ਲੱਗ ਜਾਂਦਾ ਵੀ ਕਿਹੜਾ ਨਵਾਂ ਪੁਰਾਣਾ।
ਹਾਂਜੀ। ਹਾਂਜੀ।
ਤੇ ਮੈਂ ਉਦੋਂ ਆਮ ਹੀ ਕਹਿਣਾ ਹੁੰਦਾ ਵੀ ਯਾਰ ਮੇਰੀ ਕੋਈ ਚੰਗੇ ਥਾਂ ਤੇ ਮੈਨੂੰ ਵਰਤ ਲਿਆ ਕਰੋ, ਮੰਜਾ ਪੀੜ੍ਹੀ ਵਾਸਤੇ ਤਾਂ ਤੁਸੀਂ ਖੁਦ ਡਿਸੀਜਨ ਬਣਾ ਲਿਆ ਕਰੋ।
ਠੀਕ ਹੈ।
ਜਾਣੀ ਕਿ ਤਾਂ ਇੱਕ ਉਦਾਹਰਨ ਆ।
ਹਾਂਜੀ।
ਇਹ ਸਾਰਿਆਂ ਨਾਲ ਹੀ ਹੁੰਦੀਆਂ ਹੋਣਗੀਆਂ, ਤੁਹਾਡੇ ਨਾਲ ਵੀ ਹੁੰਦੀਆਂ ਨੇ, ਤੁਹਾਨੂੰ ਵੀ ਫੋਨ ਆਉਂਦੇ, ਸਾਰਿਆਂ ਦੇ ਤੁਹਾਡੇ ਨੇੜਲੇ ਹੀ ਕਰਨਗੇ ਜਾਂ ਤੁਹਾਡੇ ਤੋਂ ਯੰਗ ਲੋਕ ਜਾਂ ਕੋਈ ਨਾ ਕੋਈ ਤਾਂ ਹੁੰਦਾ ਹੀ ਹੈ ਹਰੇਕ ਨੂੰ, ਠੀਕ ਹੈ,
ਹਾਂਜੀ। ਹਾਂਜੀ। ਜਿਹੜੇ ਨੂੰ ਲੱਗਦਾ ਕਿ ਵੀ ਹਾਂ ਯਾਰ ਇਹ ਬੰਦੇ ਤੋਂ ਸਲਾਹ ਲਈ ਜਾਵੇ, ਬੰਦਾ ਵਿਸ਼ਵਾਸ ਪਾਤਰ ਹੈਗਾ।
ਸਲਾਹ ਲਈ ਜਾ ਸਕ
ਜਾਂ ਮੋਸਟਲੀ ਕੀ ਹੁੰਦਾ, ਵੈਸੇ ਮੈਂ ਹੁਣ ਇਹ ਗੱਲ ਵੀ ਆਪਣੀ ਚੱਲੂਗੀ ਲੰਬੀ, ਕਿ ਕਈ ਵਾਰੀ ਕੀ ਹੁੰਦਾ ਵੀ ਬੰਦਾ ਜਿਹੜਾ ਕਾਮਯਾਬ ਹੈ ਜ਼ਿੰਦਗੀ 'ਚ, ਉਹਨੂੰ ਬੰਦਾ ਸਲਾਹ ਲੈਂਦਾ, ਅਤੇ ਜਿਹੜਾ ਬੰਦਾ ਮੰਨ ਲਓ ਕਿ ਵੀ ਅੱਜ ਮੈਂ ਜ਼ਿੰਦਗੀ 'ਚ ਕਾਮਯਾਬ ਨਹੀਂ, ਉਹਨੂੰ ਬੰਦਾ ਬਿਲਕੁਲ ਹੀ ਨਕਾਰ ਦਿੰਦਾ, ਸਤਿ ਸ਼੍ਰੀ ਅਕਾਲ ਬੁਲਾਉਣ ਤੋਂ ਵੀ ਰਹਿਣ ਦਿੰਦਾ।
ਜੀ। ਹੂੰ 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 ਨਹੀਂ, ਮੈਂ ਇਹਦੇ ਤੇ ਜਮਾ ਉਲਟਾ ਤੁਹਾਨੂੰ ਇੱਕ ਸਿਨੈਰੀਓ ਦੱਸਦਾ।
ਚਲੋ ਮੈਂ ਆਪਾਂ ਪੱਖ ਦੀ ਉਹ ਗੱਲ ਕਰਨੀ ਹੈ, ਮਤਲਬ ਮੈਨੂੰ ਲੱਗਦਾ ਕਿ ਵੀ ਇਹ ਗੱਲ ਮੈਂ ਐਗਰੀ ਹਾਂ ਇਹਦੇ ਨਾਲ ਜਿਹੜਾ ਤੁਸੀਂ ਪੱਖ 'ਤੇ ਆਉਂਗੇ, ਪਰ ਮੈਂ ਇਹ ਦੇਖਿਆ ਦੁਨੀਆਚਾਰੀ ਦਾ ਜਿਹੜਾ ਚੱਲਦਾ ਕੰਮ, ਹਾਂਜੀ, ਵੀ ਜਿਹਦੇ ਕੋਲ ਥੱਲੇ ਗੱਡੀ ਵੱਡੀ ਹੈ, ਕੰਮ ਚੱਲਦਾ, ਉਹਨੂੰ ਬੰਦੇ ਹਮੇਸ਼ਾ ਹੀ ਕਹਿ ਦਿੰਦੇ ਆ ਵੀ ਭਾਈ।
ਹਾਂ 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 ਹੂੰ ਪੂਛ ਨੂੰ ਸਲਾਮ ਆ, ਪੂਛ ਨੂੰ ਸਲਾਮ ਆ। ਹੂੰ ਹੂੰ ਇਹ ਵੀ ਇੱਕ ਪੱਖ ਆ ਆਪਣੇ ਪ੍ਰੋਗਰਾਮ ਦਾ, ਇਹ ਪੱਖ ਆ ਇੱਕ।
ਹਾਂਜੀ, ਪੱਖ ਹੈ। ਹਾਂਜੀ, ਆਪਾਂ ਇੱਥੇ ਦੋਨਾਂ ਦੀ ਗੱਲ ਕਰਾਂਗੇ, ਮੈਂ ਹਾਲਾਂਕਿ ਤੁਹਾਡੇ ਵਾਲੀ ਪੱਖ 'ਚ ਹੀ ਹਾਂ।
ਹਾਂ ਹਾਂ ਹਾਂ, ਇਹ ਪੱਖ ਹੈਗਾ ਇੱਕ।
ਹਾਂਜੀ।
ਪਰ ਜਿਹੜਾ ਦੂਜਾ ਪੱਖ ਇਹ ਹੈ ਨਾ, ਦੂਜਾ ਪੱਖ ਇਹ ਆ ਵੀ ਮੈਂ ਅੱਜ ਤੱਕ ਜਿਹੜੇ ਲੋਕ ਦੇਖਿਆ ਜ਼ਿੰਦਗੀ ਦੇ ਵਿੱਚ, ਇੱਕ ਕਿਤਾਬ ਦੀ ਮੈਂ ਤੁਹਾਨੂੰ ਪਿੱਛੇ ਅਗਲੇ ਥੋੜ੍ਹੇ ਦਿਨ ਪਹਿਲਾਂ ਹੀ ਹੋਏ ਉਹਦੀ ਉਦਾਹਰਨ ਦੇਊਂਗਾ, ਪਰ ਮੈਂ ਬਹੁਤ ਸਾਰੇ ਜਿਹੜੇ ਪੱਖ ਇਹ ਦੇਖਿਆ ਜ਼ਿੰਦਗੀ ਦੇ ਵਿੱਚ ਵੀ ਦੀਵੇ ਥੱਲੇ ਹਨੇਰੇ ਦੀ ਜਿਹੜੀ ਕਹਾਵਤ ਆ ਉਹ ਸੱਚੀ ਹੁੰਦੀ ਆ।
ਹੂੰ। ਹਾਂਜੀ। ਠੀਕ ਹੈ ਜੀ।
ਜਿਹੜਾ ਬੰਦਾ ਰਾਇਆਂ ਦੇ ਰਿਹਾ, ਜਿਹੜਾ ਬੰਦਾ ਤੁਹਾਨੂੰ ਸਲਾਹਾਂ ਦੇ ਰਿਹਾ, ਕਈ ਵਾਰੀ ਉਹਦੇ ਆਪ ਦੇ ਥੱਲੇ ਹਨੇਰਾ ਹੀ ਹੁੰਦਾ ਤੇ ਉਹ ਆਪਦੇ ਪੱਲੇ ਕੱਖ ਨਹੀਂ ਹੁੰਦਾ, ਪਰ ਉਹਦੀ ਸਲਾਹ ਮਾੜੀ ਨਹੀਂ ਹੁੰਦੀ, ਉਹ ਸਲਾਹ ਵਾਕਈ ਕੰਮ ਦੀ ਹੁੰਦੀ ਆ।
ਹੂੰ। ਹਾਂਜੀ। ਹੂੰ।
ਇੱਥੇ ਇੱਕ ਨਾ ਹੈਨਰੀ ਫੋਰਡ ਦੀ ਗੱਲ ਆਉਂਦੀ ਹੁੰਦੀ ਆ ਉਹਦੀ ਕਿਤਾਬ 'ਚ, ਉਹਦੀ ਇੱਕ ਮਸ਼ਹੂਰ ਗੱਲ ਆ ਵੀ ਉਹ ਕਿਸੇ ਕਿਤਾਬ ਦੁਕਾਨ 'ਤੇ ਜਾਂਦਾ ਤੇ ਉਸ ਦੁਕਾਨ 'ਤੇ ਜਾ ਕੇ ਜਦੋਂ ਕਿਤਾਬ ਦੇਖਦਾ ਇੱਕ ਵੀ ਕਿਵੇਂ ਮਿਲੀਅਨੇਅਰ ਬਣਿਆ ਜਾ ਸਕਦਾ, ਤੇ ਉਹ ਤਾਂ ਪਹਿਲਾਂ ਹੀ ਸੀ, ਹੈਨਰੀ ਫੋਰਡ ਤਾਂ ਪਹਿਲਾਂ ਹੀ ਸੀ।
ਹੂੰ। ਠੀਕ ਹੈ ਜੀ। ਹੂੰ। ਹਾਂਜੀ।
ਉਹ ਪਾਰਟਿਕੂਲਰ ਕਿਤਾਬ ਦਾ ਨਾਂ ਕੁਛ ਹੋਰ ਆ, ਪਰ ਮੈਂ ਤੁਹਾਨੂੰ ਦੱਸਦਾ ਵੀ ਉਹਦਾ ਕਿਤਾਬ ਦਾ ਮੌਜੂ ਕੀ ਸੀ।
ਬਿਲਕੁਲ। ਹਾਂਜੀ। ਠੀਕ ਹੈ ਜੀ।
ਉਹ ਕਹਿੰਦਾ ਵੀ ਕਿਆ ਬਾਤ ਹੈ ਯਾਰ ਹੈਨਰੀ, ਆ ਤਾਂ ਮੈਂ ਚਾਹੇ ਹੈਗਾ ਪਰ ਮੈਂ ਫੇਰ ਵੀ ਦੇਖਾਂ ਵੀ ਹੋਰ ਕੀ ਸਿੱਖ ਸਕਦਾ ਇਹਦੇ ਤੋਂ।
ਹੂੰ। ਹੂੰ।
ਉਹ ਬੁੱਕ ਸੈਲਰ ਜਿਹੜਾ ਸੇਲਰ ਸੀ ਉਹਨੂੰ ਆਦਾ, ਕਹਿੰਦਾ ਇਹ ਕਿਤਾਬ ਚਾਹੀਦੀ ਆ ਮੈਨੂੰ।
ਠੀਕ ਹੈ ਜੀ।
ਉਹ ਕਹਿੰਦਾ ਕਿਤਾਬ ਵੀ ਦਿੰਨਾ, ਪਰ ਲੱਕੀਲੀ ਇਸ ਕਿਤਾਬ ਦਾ ਜਿਹੜਾ ਰਾਈਟਰ ਆ ਅੰਦਰ ਬੈਠਾ, ਤੂੰ ਮਿਲਣਾ ਚਾਹੇਗਾ?
ਅੱਛਾ ਜੀ, ਕਿਆ ਬਾਤ ਹੈ।
ਕਹਿੰਦੇ ਹੈਨਰੀ ਫੋਰਡ ਦਾ ਤਾਂ ਚਾਅ ਚੜ੍ਹ ਗਿਆ ਵੀ ਆਹ ਤਾਂ ਕਿਆ ਬਾਤ ਹੀ ਹੈ ਯਾਰ, ਬੰਦਾ ਅੰਦਰ ਬੈਠਾ ਤੇ ਇਹਨੂੰ ਮਿਲਦੇ ਆ ਜਿਹੜਾ ਬੰਦਾ ਐਡਾ।
ਹਾਂ।
ਜਦੋਂ ਉਹਨੂੰ ਪਾਟੇ ਲੀੜਾਂ ਵਾਲਾ ਬੰਦਾ ਬਾਹਰੋਂ ਨਿਕਲਿਆ ਲੇਖਕ, ਹੈਨਰੀ ਨੇ ਉੱਥੇ ਕਿਤਾਬ ਰੱਖਤੀ, ਕਹਿੰਦਾ ਮੈਂ ਨਹੀਂ ਲੈਂਦਾ।
ਹਾਂ। ਹੂੰ।
ਕਹਿੰਦਾ ਜਿਹੜਾ ਖੁਦ ਦੀ ਦਸ਼ਾ ਨਹੀਂ ਸੁਧਾਰ ਸਕਿਆ ਆਪਦੀ, ਉਹ ਦੂਜਿਆਂ ਨੂੰ ਕੀ ਮੱਤਾਂ ਦੇਊਗਾ। ਇਹ ਵੀ ਇੱਕ ਪਹਿਲੂ ਜਿਹੜਾ ਤੁਸੀਂ ਦੱਸਿਆ ਵੀ ਇਦਾਂ ਲੋਕ ਸੋਚ ਲੈਂਦੇ ਆ ਵੀ ਤੁਹਾਡੇ ਕੋਲੇ ਆਉਂਦੇ ਬਈ ਇਹਦੇ ਕੋਲ ਤਾਂ ਯਾਰ ਕਾਰ ਵੀ ਆਪਦੇ ਹਜੇ ਉਹ ਲਈ ਫਿਰਦਾ, ਛੋਟੀ ਲਈ ਫਿਰਦਾ, ਉਹ ਵੀ ਉਹ ਕਰਾ, ਘਰ ਵੀ ਛੋਟਾ, ਫਲਾਨਾ ਵੀ ਛੋਟਾ, ਠੀਕ ਹੈ ਨਾ।
ਹੂੰ। ਤੁਸੀਂ ਇਹ ਵੀ ਦੇਖੋ, ਵੱਡੇ ਵੱਡੇ ਨਾਮ ਨੇ ਜਿਹੜੇ, ਜੇ ਮੈਂ ਤੁਹਾਡੇ ਤੋਂ ਪੁੱਛਾਂ ਕਿ ਨੀਰਜ ਚੋਪੜਾ ਦਾ ਕੋਚ ਹੈ, ਤੁਹਾਨੂੰ ਪਤਾ ਕੌਣ ਹੈ?
ਹਾਂ ਹਾਂ ਹੂੰ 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 ਪਤਾ ਨਹੀਂ, ਪਤਾ ਨਹੀਂ, ਨਹੀਂ ਪਤਾ, ਪਤਾ ਹੀ ਆ
ਬਹੁਤਿਆਂ ਨੂੰ ਨਹੀਂ ਪਤਾ, ਮੈਨੂੰ ਵੀ ਨਹੀਂ ਪਤਾ। ਅਤੇ ਜੇ ਮੈਂ ਪੁੱਛਾਂ ਵੀ ਕਪਿਲ ਦੇਵ ਕਿਹਤੋਂ ਬੋਲਿੰਗ ਸਿੱਖਦਾ ਸੀਗਾ, ਕਿਸੇ ਨੂੰ ਨਹੀਂ ਪਤਾ।
ਕਿਸੇ ਨੂੰ ਨਹੀਂ ਪਤਾ।
ਵੱਡੇ ਵੱਡੇ ਬੰਦੇ ਜਿਹੜੇ ਬਣੇ ਨੇ ਜਾਂ ਕਈਆਂ ਦੇ ਨਾਂ ਨੇ, ਉਹਨਾਂ ਦੇ ਪਿੱਛੇ ਕੀ ਤੋਂ ਸਲਾਹ ਲਈ ਹੈ, ਕੀ ਤੋਂ ਗੁਰ ਸਿੱਖਿਆ, ਉਹਨਾਂ ਨੂੰ ਕੋਈ ਨਹੀਂ ਜਾਣਦਾ।
ਹੂੰ ਹੂੰ ਹੂੰ
ਹਾਲਾਂਕਿ ਉਹ ਫੇਲ ਨੇ, ਕਾਮਯਾਬ ਨੇ, ਕੋਈ ਨਹੀਂ ਪਤਾ।
ਹੂੰ ਹੂੰ
ਪਰ ਹਰੇਕ ਬੰਦੇ ਦੀ ਆਪਣੀ ਆਪਣੀ ਸਟੋਰੀ ਹੈ ਇੱਥੇ। ਉਹ ਕੋਲੇ ਦੀ ਖਾਣ ਚੋਂ ਬੰਦੇ ਨਿਕਲੇ ਨੇ, ਉਹਨਾਂ ਨੇ ਨਾਕਾਮਯਾਬ ਬੰਦਿਆਂ ਤੋਂ ਸਿੱਖੀਆਂ ਚੀਜ਼ਾਂ।
ਹੂੰ ਰਾਮਾਕਾਂਤ ਆਰਚਰ ਦੀ ਕਹਾਵਤ ਆ ਸਾਹਮਣੇ ਆ ਤੁਹਾਡੇ, ਇੱਕ ਆਮ ਕੋਚ ਆ, ਇੱਕ ਬਹੁਤ ਛੋਟੇ ਦਰਜੇ ਤੋਂ ਨਿਕਲ ਕੇ ਸਚਿਨ ਤੇਂਦੁਲਕਰ, ਕਾਂਬਲੀ ਵਰਗੇ ਪਲੇਅਰ ਦੇ ਰਿਹਾ।
ਹਾਂਜੀ ਹਾਂਜੀ। ਹੂੰ ਹੂੰ ਹੂੰ। ਸਹੀ ਗੱਲ ਹੈ ਜੀ।
ਤੇ ਜੇ ਆਪਾਂ ਉੱਥੇ ਇਹ ਕਹੀਏ ਰਾਮਾਕਾਂਤ ਨੂੰ ਵੀ ਤੂੰ ਤਾਂ ਖੁਦ ਨਹੀਂ ਖੇਡ ਸਕਿਆ, ਤੂੰ ਖੁਦ ਇੰਡੀਆ ਆ ਜਾਂਦਾ ਜੇ ਆ ਸਕਦਾ ਸੀ ਤਾਂ ਤੂੰ ਸਾਨੂੰ ਨਹੀਂ, ਉਹਨੂੰ ਸਕਿੱਲ ਉਹ ਦਿੱਤਾ, ਉਹਨੂੰ ਉਸ ਚੀਜ਼ ਦੇ ਵਿੱਚ ਉਹਨੂੰ ਦਰੋਣਾਚਾਰਾ ਬਣਾਇਆ ਤੇ ਉਹਨੇ ਅਵਾਰਡ ਜਿੱਤਿਆ ਦਰੋਣਾਚਾਰਾ।
ਹਾਂਜੀ, ਸਹੀ ਹੈ ਜੀ।
ਉਹ ਆਪਦੀ ਸਕਿੱਲ 'ਚ ਮਾਸਟਰ ਹੀ ਰਿਹਾ।
ਹਾਂਜੀ,
ਜੇ ਸਚਿਨ ਤੇਂਦੁਲਕਰ ਮਾਸਟਰ ਗਿਣਿਆ ਤਾਂ ਉਹ ਵੀ ਤਾਂ ਮਾਸਟਰ ਹੀ ਗਿਆ ਨਾ ਆਪਦੀ ਸਕਿੱਲ 'ਚ, ਕਿਉਂਕਿ ਉਹਨੇ ਇਹ ਚੀਜ਼ ਦਿੱਤੀ।
ਬਿਲਕੁਲ ਜੀ। ਹਾਂਜੀ
ਹੁਣ ਗੱਲ ਜਿਹੜੀ ਆ ਜਾਂਦੀ ਹੈ ਰਾਏ ਦੀ, ਸਲਾਹ ਦੀ। ਸਲਾਹ ਕਹਿੰਦੇ ਆ ਵੀ ਕੰਧ ਤੋਂ ਵੀ ਲੈ ਲੈਣੀ ਚਾਹੀਦੀ ਆ, ਇਹ ਬੁਰਾਈ ਨਹੀਂ ਹੈ।
ਹਾਂਜੀ। ਹੂੰ
ਜੇਕਰ ਕੋਈ ਵੀ ਕਿਸੇ ਤੋਂ ਸਲਾਹ ਮੰਗਦਾ ਪੁੱਛਦਾ, ਉਹ 'ਚ ਛੋਟਾਪਣ ਨਾ ਮਹਿਸੂਸ ਕਰੋ।
ਹੂੰ
ਕਈ ਵਾਰੀ ਇੱਕ ਨਾ ਬੰਦੇ ਦੇ ਹਉਮੈ ਆੜੇ ਆ ਜਾਂਦੀ ਆ, ਮੈਂ ਇਹਨੂੰ ਕਿਉਂ ਪੁੱਛਾਂ, ਮੈਂ ਸੁੱਖੇ ਨੂੰ ਕਿਉਂ ਪੁੱਛਾਂ, ਜੇ ਮੇਰੇ ਮਨ 'ਚ ਆ ਜੇ, ਠੀਕ ਆ, ਕਿਉਂ ਨਾ ਪੁੱਛਾਂ ਭਾਈ।
ਹੂੰ। ਸਹੀ ਗੱਲ ਹੈ।
ਜੇਕਰ ਇੱਕ ਵੀ ਪੁਆਇੰਟ ਸੁਖਵੰਤ ਨੇ ਮੈਨੂੰ ਨਵਾਂ ਦੱਸਤਾ ਤੇ ਕਿਹਦਾ ਫਾਇਦਾ ਹੋਇਆ? ਮੇਰਾ ਹੀ ਹੋਇਆ ਨਾ।
ਸਹੀ ਗੱਲ ਹੈ।
ਮੈਂ ਅਕਸਰ ਇਹ ਗੱਲਾਂ ਤੇ ਕਈ ਵਾਰੀ ਕਹਿਣਾ ਹੁੰਦਾ, ਮੇਰੇ ਕਜ਼ਨ ਆ ਬਠਿੰਡੇ ਤੋਂ, ਭੂਆ ਜੀ ਦੇ ਬੇਟੇ ਆ ਮਨਜਿੰਦਰ ਸਿੰਘ, ਉਹ ਅਕਸਰ ਮੈਨੂੰ ਕਹਿੰਦੇ ਵੀ ਜੇ ਕੋਈ ਗੱਲ ਹੋਈ ਨਾ ਰੌਲਾ ਪਾ ਦਿਓ, ਸਾਰਿਆਂ ਨੂੰ ਕਹਿ ਦਿਓ, ਸਾਰਿਆਂ ਨੂੰ ਦੱਸ ਦਿਓ, ਸਾਰਿਆਂ ਨੂੰ ਪੁੱਛੋ, ਕੋਈ ਨਾ ਕੋਈ ਤਾਂ ਕਰੂਗਾ ਹੱਲ, ਠੀਕ ਹੈ ਨਾ।
ਹਾਂਜੀ, ਸਹੀ ਹੈ।
ਉਹ ਕਈ ਵਾਰੀ ਕੀ ਹੁੰਦਾ, ਜੋ ਅਸੀਂ ਕੈਸ਼ ਮਿਲਾਉਂਦੇ ਨਾ, ਉੱਥੇ 150 ਘੱਟ ਜਾਂਦਾ ਕੈਸ਼ 'ਚ, ਗੈਸ ਏਜੰਸੀ ਦਾ ਵੱਡਾ ਕੈਸ਼ ਹੁੰਦਾ ਤੇ ਉਹ ਮਿਲਾਉਂਦੇ ਘੱਟ ਜਾਂਦਾ। ਉਹ ਇਹਨਾਂ ਨਾਲ ਰਿਕਸ਼ਾ ਨੂੰ, ਯਾਰ ਮੇਰਾ 100 ਰੁਪਈਆ ਘੱਟ ਗਿਆ ਜੀ ਕੈਸ਼ 'ਚੋਂ ਮੇਰਾ ਉਹੀ ਹਰ। ਮੈਂ ਕਿਹਾ ਵੀਰ ਜੀ ਇਹਦਾ ਕੀ ਲੈਣਾ ਦੇਣਾ ਬੰਦੇ ਦਾ?
ਹਾਂ, ਸਹੀ ਗੱਲ ਹੈ ਜੀ।
ਉਹ ਕਹਿੰਦੇ ਕੋਈ ਨਹੀਂ, ਫਿਰ ਕੀ ਹੁੰਦਾ, ਕੀ ਆ, ਕੋਈ ਦੱਸ ਪਾ ਦੇ, ਤੇ ਉਹ ਕੋਈ ਨਾ ਕੋਈ ਨਿਕਲ ਆਉਂਦਾ ਹੱਲ। ਉਹ ਜੀ ਤੁਸੀਂ ਫਲਾਨੇ ਨੂੰ ਦਿੱਤਾ ਸੀ ਤੇ ਹੋ ਗਿਆ। ਸੋ ਇਸ ਕਰਕੇ ਪਤਾ ਨਹੀਂ ਹੁੰਦਾ ਕਿਹੜੀ ਖੱਡ 'ਚ ਸਾਹਾ।
ਹਾਂ, ਸਹੀ ਗੱਲ ਹੈ ਜੀ। ਇਹ ਨਹੀਂ, ਦੇਖੋ ਇੱਕ ਇੱਥੇ ਵੀ ਕਹਾਵਤ ਹੁੰਦੀ ਹੈ ਕਿ ਵੀ ਸਿਆਣੇ ਅਤੇ ਬਜ਼ੁਰਗ 'ਚ ਫਰਕ ਹੁੰਦਾ।
ਹਾਂ,
ਸਿਆਣਾ ਬੰਦਾ ਛੇਤੀ ਛੋਟੀ ਉਮਰ 'ਚ ਵੀ ਬਣ ਸਕਦਾ।
ਬੁੱਢੇ ਤੇ ਬਜ਼ੁਰਗ 'ਚ, ਬੁੱਢਾ ਕੋਈ ਵੀ ਹੋ ਸਕਦਾ, ਬਜ਼ੁਰਗ ਕੋਈ ਕੋਈ ਹੁੰਦਾ।
ਹਾਂਜੀ ਹਾਂਜੀ ਹਾਂ ਹਾਂ, ਕੋਈ ਮਤਲਬ ਜਿਹੜਾ ਕਹਿ ਲਓ ਵੀ ਜਿਹੜੀ ਘੱਟ ਉਮਰ 'ਚ ਵੀ ਬੰਦਾ ਕੋਈ ਸਿਆਣਾ ਹੋ ਸਕਦਾ ਹੈ ਨਾ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਅਤੇ ਜਿਹੜਾ ਬੰਦੇ ਦੇ ਮਤਲਬ ਕਿ ਵੀ 70 ਸਾਲ 'ਚ ਵੀ ਕਈ ਬੰਦੇ ਨੂੰ ਅਕਲ ਨਹੀਂ ਆਉਂਦੀ।
ਸੋ ਸਾਨੂੰ ਰਾਏ ਲੈ ਲੈਣੀ ਚਾਹੀਦੀ।
ਹਾਂਜੀ
ਨੰਬਰ 1 ਤਾਂ ਇਹ ਕਲੀਅਰ ਕੱਟ ਆ ਵੀ ਇਹਦੇ ਤੋਂ ਐ ਨਾ ਕਰਨਾ ਵੀ ਉਹ ਮੇਰੇ ਤੋਂ ਛੋਟਾ, ਉਹਦਾ ਕੰਮ ਛੋਟਾ, ਉਹ ਇਹ ਚੀਜ਼ਾਂ ਕੁਛ ਨਹੀਂ ਆੜੇ ਆਉਂਦੀਆਂ। ਜੇਕਰ ਤੁਹਾਨੂੰ ਕਿਸੇ ਤੋਂ ਚੰਗਾ ਲੱਗਦਾ ਰਾਏ ਲੈ ਲਓ, ਕੋਈ ਹਰਜ ਨਹੀਂ।
ਹਾਂਜੀ
ਦੂਜੀ ਗੱਲ ਆ ਗਈ ਰਾਏ ਦੇ ਮਾਮਲੇ ਦੇ ਵਿੱਚ ਜਿਹੜੀ ਤੁਸੀਂ ਗੱਲ ਕਹੀ ਆ ਨਾ, ਉਸ ਪਾਸੇ ਆਪਾਂ ਜਾਂਦੇ ਆ ਵੀ ਕਨਫਿਊਜ਼ਡ ਆ ਲੋਕ ਵੀ ਅਸੀਂ ਕਰੀਏ ਕੀ, ਅਸੀਂ ਕਾਮਯਾਬ ਨਹੀਂ ਹੋਏ।
ਹਾਂਜੀ। ਹਾਂ, ਹਾਂਜੀ
ਹਰੇਕ ਬੰਦੇ ਦੇ ਮਨ 'ਚ ਹੈ ਮੈਂ ਉਵੇਂ ਕਾਮਯਾਬ ਨਹੀਂ ਹੋਇਆ। ਉਹ ਕਿੰਨੇ ਪਰਸੈਂਟ ਲੋਕਾਂ ਨੂੰ ਦੇਖ ਕੇ ਕਹਿ ਰਿਹਾ, 2 ਜਾਂ 3 ਨੂੰ ਜਾਂ 4 ਨੂੰ, ਠੀਕ ਆ, ਬਾਕੀ 95 ਤਾਂ ਉਹਦੀ ਉਸੇ ਬੇੜੀ 'ਚ ਹੀ ਸਵਾਰ ਆ ਨਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਸਹੀ ਗੱਲ ਹੈ ਜੀ।
ਹੁਣ ਮੈਂ ਇੱਥੇ ਇੱਕ ਹੋਰ ਯੂਨੀਕ ਉਦਾਹਰਨ ਦਿੰਦਾ। ਕੱਲ੍ਹ ਪਰਸੋਂ ਮੈਨੂੰ ਨਿਊਜ਼ੀਲੈਂਡ ਤੋਂ ਫੋਨ ਆਉਂਦਾ ਇੱਕ ਮਿੱਤਰ ਪਿਆਰੇ ਦਾ, ਆਪਣਾ ਲਿਸਨਰ ਆ, ਬਹੁਤ ਵਧੀਆ ਗੱਲਾਂ, ਬਹੁਤ ਸੁਲਝਿਆ ਹੋਇਆ ਮੁੰਡਾ, ਮੈਂ ਗੱਲਾਂ ਤੋਂ ਹੀ ਪਤਾ ਲੱਗ ਜਾਂਦਾ ਫੋਨ ਤੋਂ।
ਠੀਕ ਹੈ ਜੀ।
ਉਹਨਾਂ ਨੇ ਮੈਨੂੰ ਪੁੱਛਿਆ ਵੀ ਮੈਂ ਡਿਸੀਜਨ ਲੈਣਾ ਹੈ।
ਹੂੰ
ਮੈਂ ਦੱਸਿਓ ਵੀ ਮੈਂ ਹੁਣ PR ਵੀ ਹੋ ਗਿਆ, ਸਾਰਾ ਕੁਝ ਸੈੱਟ ਹੋ ਗਿਆ, ਬੱਚਾ ਵੀ ਆ ਗਿਆ, ਪੇਰੈਂਟਸ ਵੀ ਆ ਰਹੇ ਆ, ਠੀਕ ਆ।
ਹੂੰ ਹੂੰ
ਹੁਣ ਮੇਰੇ ਕੋਲੇ ਕੁਝ ਕੁ ਆਪਸ਼ਨ ਆ। ਮੈਂ ਕਿਹਾ ਦੱਸੋ ਭਾਈ, ਆਪਾਂ ਉਹਨਾਂ ਚੋਂ ਚੂਜ਼ ਕਰ ਲੈਂਦੇ ਹਾਂ, ਡਿਸਕਸ਼ਨ ਕਰ ਲੈਂਦੇ ਹਾਂ।
ਹੂੰ ਹੂੰ
ਇੱਕ ਮੈਂ ਬਾਹਰਲੇ ਏਰੀਏ 'ਚ ਚੱਲ ਜਾਂ, ਨਿਊਜ਼ੀਲੈਂਡ ਦੇ ਵਿੱਚ ਕੰਟਰੀ ਸਾਈਡ ਮੈਨੂੰ ਲਾਈਫ ਪਸੰਦ ਆ। ਦੂਜਾ ਮੈਂ ਆਸਟ੍ਰੇਲੀਆ ਆ ਜਾਂ। ਦੋ ਤਿੰਨ ਉਹਨਾਂ ਨੇ ਆਪਸ਼ਨਸ ਦੱਸੀਆਂ।
ਹਾਂਜੀ।
ਮੈਂ ਉਹਨਾਂ ਦੇ ਕਾਰਨ ਪੁੱਛੇ।
ਹੂੰ।
ਕਾਰਨ ਕਹਿੰਦੇ ਮੈਂ ਬਾਹਰਲੇ ਏਰੀਏ 'ਚ, ਮੈਂ ਕਿਹਾ ਕਿਉਂ ਨਹੀਂ ਜਾਂਦੇ ਫਿਰ? ਕਹਿੰਦੇ ਯਾਰ ਯੂਨੀਵਰਸਿਟੀ ਹੈ ਨਹੀਂ, ਯੂਨੀਵਰਸਿਟੀ ਦਾ ਪੰਗਾ ਤੇ ਇਸ ਕਰਕੇ ਮੈਂ ਉੱਥੇ ਨਹੀਂ ਜਾਣਾ ਚਾਹੁੰਦਾ।
ਅੱਛਾ ਜੀ। ਕਿਆ ਬਾਤ!
ਮੈਂ ਕਿਹਾ ਵਾਕਈ ਸਹੀ ਗੱਲ ਆ, ਤੁਹਾਨੂੰ ਇਹ ਸੋਚਣੀ ਚਾਹੀਦੀ ਯੂਨੀਵਰਸਿਟੀ ਹੈ ਨਹੀਂ ਤਾਂ। ਅੱਛਾ ਅੱਛਾ।
ਹਾਂਜੀ।
ਜਦੋਂ ਮੈਂ ਗੱਲਾਂ ਫਰੋਲੀਆਂ ਨਾ, ਅੱਗੇ ਤੁਰਿਆ, ਤਾਂ ਮੈਂ ਉਹ ਗੱਲ 'ਚ ਪੁੱਛਿਆ ਵੀ ਯੂਨੀਵਰਸਿਟੀ 'ਚ ਬੱਚਾ ਕਿੱਡਾ ਕਦੋਂ ਜਾਣਾ?
ਹੂੰ।
ਕਹਿੰਦਾ ਜੀ 3 ਮਹੀਨਿਆਂ ਦਾ ਹੋ ਗਿਆ।
ਹਾਂਜੀ।
ਹੁਣ ਬਾਈ ਜੀ ਤੁਸੀਂ ਗੁੱਸਾ ਨਾ ਕਰਿਓ, ਇਹ ਗੱਲ ਤੁਹਾਡਾ ਜ਼ਿਕਰ ਨਾ ਨਹੀਂ ਲੈ ਰਹੇ, ਪਰ ਇਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਸਿੱਖਣ ਨੂੰ ਮਿਲੂਗਾ।
ਹੂੰ।
ਮੈਂ ਆਪਣੇ ਜਿੰਨੇ ਸੱਜਣਾ ਮਿੱਤਰਾਂ ਦੀ ਆਪਾਂ ਗੱਲ ਕਰ ਰਹੇ ਹਾਂ, ਉਹਨਾਂ ਨੂੰ ਜਰੀਆ ਬਣਾ ਕੇ ਸਿੱਖਣ ਨੂੰ ਦਿੰਦੇ। ਹੁਣ ਮੈਂ ਉਹਨਾਂ ਨੂੰ ਇਹ ਗੱਲਾਂ ਮੂੰਹ ਤੇ ਕਹੀਆਂ, ਉਹਨਾਂ ਨੇ ਬੜੀਆਂ ਸੋਹਣੀਆਂ ਇਹਨੂੰ ਮੰਨੀਆਂ ਤੇ ਕਹਿੰਦੇ ਬਾਈ ਬਹੁਤ ਚੰਗਾ ਕੀਤਾ ਵੀ ਮੈਂ ਤੁਹਾਡੇ ਨਾਲ ਗੱਲ ਕਰ ਲਈ।
ਠੀਕ ਹੈ ਜੀ।
ਮੈਂ ਉਹਨਾਂ ਨੂੰ ਕਿਹਾ ਵੀ ਅਸੀਂ ਗੋਰਿਆਂ ਦੇ ਮੁਲਕ 'ਚ ਹਾਂ, ਗੋਰਿਆਂ ਤੋਂ ਅਸੀਂ ਅੱਜ ਜਿਉਣਾ ਨਹੀਂ ਸਿੱਖ ਸਕੇ ਵੀ ਅੱਜ ਨੂੰ ਮਾਣੀਏ ਤੇ ਅੱਜ ਨੂੰ ਜਿਊਈਏ।
ਹੂੰ ਹੂੰ
ਅਸੀਂ ਯੂਨੀਵਰਸਿਟੀ 'ਚ ਬੱਚੇ ਨੇ ਜਾਣਾ ਜੇ 15 18 ਸਾਲਾਂ ਨੂੰ, 18 ਸਾਲਾਂ ਤੱਕ ਅਸੀਂ ਆਪਦੇ ਸੁਪਨਿਆਂ ਦਾ ਗਲ ਘੋਟ ਕੇ, ਤੁਹਾਨੂੰ ਕੰਟਰੀ 'ਚ ਰਹਿਣਾ ਪਸੰਦ ਆ, ਕੰਟਰੀ ਟਾਊਨ 'ਚ, ਤੁਹਾਨੂੰ ਖੇਤ 'ਚ ਰਹਿਣਾ ਪਸੰਦ ਆ, ਤੁਹਾਨੂੰ ਢਾਣੀ 'ਚ ਰਹਿਣਾ ਪਸੰਦ ਆ।
ਹੂੰ
ਤੁਸੀਂ ਅਗਲੇ 15 ਸਾਲ ਸਿਰਫ ਇਸ ਲਈ ਢਾਣੀ 'ਚ ਨਹੀਂ ਰਹਿੰਦੇ ਵੀ 15 ਸਾਲਾਂ ਬਾਅਦ ਬੱਚੇ ਦਾ ਕੀ ਬਣੂ।
ਹੂੰ।
ਇਹ ਕੋਈ ਇੱਥੇ ਸੋਚਣ ਦੀ ਲੋੜ ਆ।
ਉਹ ਲੌਂਗ ਟਰਮ ਪਲੈਨਿੰਗ ਨਹੀਂ ਹੁੰਦੀ, ਆਪਣੇ ਹੁੰਦੇ ਸੀ ਪੰਜ ਵਰਸ਼ੀਆ ਯੋਜਨਾਵਾਂ। ਇਹ ਮਤਲਬ ਕਿ 5 ਤੋਂ ਵੀ 15 ਹੋ ਗਈ, 15 ਤੋਂ 20 ਹੋ ਗਈ।
ਹਾਂ, ਜ਼ਮਾਨਾ ਇਨਸਟੈਂਟ ਆ।
ਹਾਂਜੀ।
ਪਲਾਨ ਜ਼ਰੂਰ ਕਰੋ ਲੰਮਾ, ਨੋ ਡਾਊਟ ਲੰਮਾ ਪਲਾਨ।
ਹਾਂਜੀ। ਹੂੰ
ਇਹਨੂੰ ਪਲਾਨ ਇਹ ਕੀਤਾ ਜਾ ਸਕਦਾ, ਆਓ ਅਗਲੇ 10-15 ਸਾਲ ਆਪਣੇ ਸ਼ੌਂਕ ਪੂਰੇ ਕਰੀਏ, ਉਦੋਂ ਬਾਅਦ ਡੰਡਾ ਡੇਰਾ ਵੇਚਾਂਗੇ।
ਹੂੰ ਹੂੰ
ਅਸੀਂ ਕੋਈ ਜ਼ਮੀਨ ਲੈ ਲਈ, ਅਸੀਂ ਉਹਨੂੰ ਗਲ ਕਿਉਂ ਲਾਉਣੇ ਆ?
ਹੂੰ।
ਅਸੀਂ ਕੋਈ ਵੀ ਚੀਜ਼ ਘਰ ਬਾਹਰ ਲੈ ਲਿਆ, ਉਹਨੂੰ ਗਲ ਕਿਉਂ ਲਾਉਣੇ ਆ? ਰੱਬ ਨੇ ਉਦੋਂ ਵੱਡਾ ਦੇਣਾ, ਹੋਰ ਥਾਂ ਤੇ ਲੈ ਕੇ ਜਾਣਾ, ਚੰਗੇ ਥਾਂ ਹੀ ਲੈ ਕੇ ਜਾਣਾ।
ਸਹੀ ਗੱਲ ਹੈ ਜੀ।
ਪੋਜ਼ਿਟਿਵ ਸੋਚੋ, ਜਦੋਂ ਬੱਚਿਆਂ ਦਾ ਦੌਰ ਆਊਗਾ ਉੱਥੇ ਚੱਲ ਜਾਂਗੇ।
ਹਾਂਜੀ।
ਪਹਿਲੀ ਗੱਲ ਮੈਂ ਉਹਨਾਂ ਨੂੰ ਇਹ ਪੁੱਛਿਆ, ਮੈਂ ਕਿਹਾ ਤੁਹਾਨੂੰ ਪੂਰਾ ਯਕੀਨ ਆ ਵੀ 15 ਸਾਲਾਂ ਬਾਅਦ ਤੁਹਾਡਾ ਬੱਚਾ ਜੇ ਤੁਸੀਂ ਕਹੋਗੇ ਖੜਾ ਹੋ ਜਾ ਤੇ ਖੜਾ ਹੋਊ ਤੇ ਬਹਿ ਜਾ ਤਾਂ ਬਹਿ ਜਾ?
ਹੂੰ।
ਕਹਿੰਦੇ ਕਿਵੇਂ? ਮੈਂ ਕਿਹਾ ਤੁਹਾਨੂੰ ਲੱਗਦਾ ਵੀ ਤੁਹਾਡੇ ਆਖੇ ਤੋਂ ਯੂਨੀਵਰਸਿਟੀ 'ਚ ਐਡਮਿਸ਼ਨ ਲਊਗਾ ਕਿ ਕਹੂ ਮੈਂ ਤਾਂ ਟਾਈਲਾਂ ਚਣ ਲੱਗਣੀਆਂ, ਮੈਂ ਤਾਂ ਟਾਈਲਰ ਬਣਨਾ?
ਹਾਂ, ਸਹੀ ਗੱਲ ਹੈ।
ਕਹਿੰਦਾ ਐਂ ਕਿਉਂ? ਮੈਂ ਕਿਹਾ ਐਂ ਹੈ, ਇੱਥੇ ਗੋਰੇ ਆਪਣੇ ਤੋਂ ਜੇ 100-200 ਸਾਲ ਅੱਗੇ ਆ, ਉਹ ਇੱਥੋਂ ਲੰਘ ਗਏ ਇਹਨਾਂ ਫੇਸਾਂ 'ਚੋਂ। ਉਹਨਾਂ ਦੇ ਬੱਚੇ ਹੁਣ ਤੁਹਾਡੇ ਸਾਹਮਣੇ ਆ, ਉਹ ਕਿਹੜੀਆਂ ਯੂਨੀਵਰਸਿਟੀਆਂ ਜਾਂਦੇ ਆ?
ਕੀ ਪਤਾ ਉਹਨਾਂ ਦਾ ਆਪਣਾ ਹੀ ਵਿਚਾਰ ਬਦਲ ਜਾਵੇ ਕਿ ਭਾਈ ਇਹ ਯੂਨੀਵਰਸਿਟੀ ਵਧੀਆ ਨਹੀਂ ਹੈ, ਕੀ ਪਤਾ ਉਹ ਯੂਨੀਵਰਸਿਟੀ ਉਹ ਉੱਦਾਂ ਦੀ ਨਾ ਰਵੇ 15 ਸਾਲ ਤੱਕ।
ਹਾਂ, ਵੀ ਤੁਸੀਂ 15 ਸਾਲ ਉਹਦੇ ਕੋਲੇ ਘਰ ਲੈ ਕੇ ਆਪਦੀ ਕੁਰਬਾਨੀ ਕਰਤੀ ਆਪਦੇ ਸੁਪਨਿਆਂ ਦੀ, ਸਾਰੇ ਸੁਪਨੇ ਸਿੱਟ ਤੇ ਆਪਦੇ, ਤੇ ਤੁਸੀਂ ਉੱਥੇ ਉਸ ਯੂਨੀਵਰਸਿਟੀ ਕੋਲੇ ਬੈਠੇ ਰਹੇ, ਬਾਅਦ ਚੋਂ ਯੂਨੀਵਰਸਿਟੀ ਤੁਹਾਨੂੰ ਫਿੱਟ ਨਹੀਂ ਬੈਠੀ ਜਾਂ ਤੁਹਾਡੇ ਜਵਾਕ ਨੇ।
ਹੂੰ। ਸੋ ਕਹਿਣ ਦਾ ਮਤਲਬ ਹੈ ਸ਼ਾਰਟ ਟਰਮ ਥੋੜ੍ਹੇ ਜਿਹੇ ਆਪਣੇ ਰੱਖੋ ਗੋਲ, step by step.
Step by step ਇੱਕ ਚੀਜ਼ ਮੰਨ ਕੇ ਚੱਲੋ ਵੀ ਅੱਜ ਇੰਸਟੈਂਟ ਦਾ ਜ਼ਮਾਨਾ, ਡਿਸੀਜਨ ਇੱਕ ਇੱਕ ਚੀਜ਼ ਹੋਰ ਜ਼ਰੂਰ ਕਰਨੀ ਚਾਹੀਦੀ। ਸਾਨੂੰ ਫਜ਼ੀ ਨਹੀਂ ਹੋਣਾ ਚਾਹੀਦਾ ਕਿਸੇ ਵੀ ਆਪਦੇ ਫੈਸਲੇ ਪ੍ਰਤੀ ਨਾ, ਅੜੀਅਲ ਰਵੱਈਆ ਨਹੀਂ ਹੋਣਾ ਚਾਹੀਦਾ।
ਆਹ ਤਾਂ ਮੈਂ ਕਰਤਾ, ਜਾਂ ਤਾਂ ਮੇਰੇ ਪਿਓ ਦਾਦੇ ਨੇ ਕਿਹਾ ਸੀ ਇਹ ਕਰਤਾ, ਮੈਂ ਤਾਂ ਇਹੀ ਕਰਨਾ, ਇੱਦਾਂ ਨਹੀਂ ਹੁੰਦਾ ਹੁੰਦਾ।
ਅਡਾਪਟੇਬਿਲਟੀ,
ਹਾਂ, ਥੋੜ੍ਹੇ ਜਿਹੇ ਇੰਨੀ ਕੁ ਫਲੈਕਸੀਬਿਲਟੀ ਵੀ ਹੋਣੀ ਚਾਹੀਦੀ ਆ।
ਫਲੈਕਸੀਬਿਲਟੀ, ਅਡਾਪਟੇਬਿਲਟੀ।
ਹਾਂ, ਵੀ ਅਡਾਪਟ ਕਰਨਾ ਵੀ ਆਉਂਦਾ ਹੋਵੇ, ਫਲੈਕਸੀ ਵੀ ਮੋੜਨਾ ਵੀ ਆਉਂਦਾ ਹੋਵੇ, ਝੁਕਣਾ ਵੀ ਆਉਂਦਾ ਹੋਵੇ।
ਹਾਂ,
ਅਸੀਂ ਬਾਰ-ਬਾਰ ਗੁਰਬਾਣੀ ਦੀਆਂ ਉਦਾਹਰਨਾਂ ਦਿੰਦੇ ਹਾਂ, ਬਾਰ-ਬਾਰ ਕਹਿੰਦੇ ਹਾਂ ਵੀ ਝੁਕਣਾ ਨੂੰ ਫਲ ਵੱਧ ਲੱਗਦਾ, ਨਿਮਰਤਾ ਨੂੰ ਫਲ ਵੱਧ ਆ, ਤੇ ਫਿਰ ਕਿਉਂ ਨਹੀਂ ਅਸੀਂ
ਸਹੀ ਗੱਲ ਹੈ ਜੀ। ਸਾਡੇ ਕੰਮਾਂ 'ਤੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਆਪਣੇ ਜਿਹੜੇ ਇੰਡੀਅਨ ਜਾਂ ਮਾਈਗ੍ਰੈਂਟ ਬੰਦੇ ਕਿਉਂ ਕਾਮਯਾਬ ਜਲਦੀ ਹੋ ਜਾਂਦੇ ਆ ਮੈਨੇਜਰ ਲੈਵਲ 'ਤੇ ਜਾਂ ਕੁਛ ਕਿਉਂ ਚੱਲਦੇ ਆ।
ਹੂੰ ਹੂੰ
ਚਲੋ ਇੱਥੇ ਸਿਫਾਰਸ਼ ਸ਼ੁਫਾਰਸ਼ ਤਾਂ ਚੱਲਦੀ ਆ ਵੀ ਇਹ ਆਪਣੇ ਬੰਦੇ ਜ਼ਿਆਦਾ ਰੱਖਦੇ ਨੇ, ਪਰ ਫਿਰ ਵੀ ਕਿਉਂਕਿ ਆਪਣੇ ਕੋਲ ਹੁੰਦਾ ਕਿ ਵੀ ਫਲੈਕਸੀਬਿਲਟੀ ਹੁੰਦੀ ਆਪਣੀ, ਆਪਾਂ ਜ਼ਿਆਦਾ ਪਰਿਵਾਰ ਪਰਿਵੂਰ ਨਾਲ ਬਹੁਤਾ ਉਹ ਨਹੀਂ ਕਰਦੇ ਹਾਂ।
ਹੂੰ
ਜਿੱਦਾਂ ਗੋਰਿਆਂ ਦਾ ਹੁੰਦਾ ਵੀ ਮੈਂ ਤਾਂ ਭਾਈ ਫੈਮਿਲੀ ਟਾਈਮ ਹੈ, ਫੈਮਿਲੀ ਟਾਈਮ ਹੈ, ਮੈਂ ਭਾਈ ਇਹ ਦਿਨ ਖੇਡਣਾ ਵੀ ਹੁੰਦਾ, ਇਹ ਦਿਨ ਮੈਂ ਇਹ ਵੀ ਕਰਨਾ।
ਫੈਮਿਲੀ ਟਾਈਮ ਤਾਂ ਫੈਮਿਲੀ ਟਾਈਮ।
ਫਿਰ ਉਹ ਕਹਿੰਦਾ ਵੀ ਚੱਲ ਛੱਡ, ਮੈਨੂੰ ਤਾਂ ਬੰਦਾ ਉਹ ਮਿਲ ਰਿਹਾ ਜਿਹੜਾ ਵੀ ਸਾਰਾ ਟਾਈਮ ਇੱਥੇ ਹੀ ਹੈ।
ਹੂੰ
ਇਹ ਚੀਜ਼ ਦਾ ਆਪਾਂ ਨੂੰ ਹੈ। ਗੋਰੇ ਬੰਦਿਆਂ ਨੂੰ ਇੱਥੇ ਜਿਹੜੇ ਬੁੱਢੇ ਹੋ ਜਾਂਦੇ ਆ, ਜਦੋਂ ਸਿਸਟਮ ਵੀ ਅਪਗ੍ਰੇਡ ਹੁੰਦਾ ਨਾ ਕੋਈ ਇੱਥੇ, ਮੰਨ ਲਓ ਕਿ ਵੀ ਤੁਹਾਡੀ ਕੰਪਨੀ ਕੋਈ ਨਵਾਂ ਅਪਡੇਟ ਲੈ ਕੇ ਆਈ ਹੈ ਸੋਫਟਵੇਅਰ 'ਚ, ਤਾਂ ਜਿਹੜਾ ਪੁਰਾਣਾ ਬੰਦਾ 20 ਸਾਲ ਤੋਂ ਉਹ ਚੀਜ਼ ਕਰ ਰਿਹਾ, ਉਹ ਕਹਿੰਦਾ ਯਾਰ ਮੈਨੂੰ ਨਹੀਂ ਸਮਝ ਆ ਰਹੀ, ਇਹ ਮੈਂ ਨਹੀਂ ਕਰਨਾ ਹੈ, ਮੈਂ ਛੱਡ ਦਿੰਦਾ, ਉਹ ਛੱਡ ਦਿੰਦੇ।
ਹੂੰ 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 ਮੈਂ ਨਾ ਛੱਡ ਜਾਂਦੇ, ਉਹ ਨਹੀਂ ਟੱਕਰਾਂ ਨਹੀਂ ਮਾਰਦੇ ਉਹਦੇ।
ਸੋ ਅਡਾਪਟੇਬਿਲਟੀ ਅਤੇ ਫਲੈਕਸੀਬਿਲਟੀ ਵੀ ਬਹੁਤ ਜ਼ਰੂਰੀ ਹੈ ਤੁਹਾਨੂੰ ਪ੍ਰੋਗਰੈਸ ਵਾਸਤੇ, ਉਸੇ ਚੀਜ਼ 'ਤੇ ਨਾ ਖੜ੍ਹੇ ਰਹੋ।
ਬਾਈ ਜੀ ਮੈਂ ਕਈ ਚੀਜ਼ਾਂ ਦੇਖੀਆਂ, ਆਪਾਂ ਲੋਕ ਆ ਨਾ ਜਿਹੜੇ, ਆਪਾਂ ਚੀਕਾਂ ਬਹੁਤ ਮਾਰਦੇ ਆ। ਆਪਾਂ ਲੋਕ ਨਾ ਕਾਹਦੇ ਲਈ ਕਰਦੇ ਆ? ਪਦਾਰਥਾਂ ਲਈ।
ਹੂੰ।
ਅਸੀਂ ਕੰਧਾਂ ਨਾਲ, ਇੱਟਾਂ ਨਾਲ, ਮਸ਼ੀਨਰੀ ਨਾਲ, ਹਰ ਚੀਜ਼ ਨਾਲ ਮੋਹ ਪਾ ਲੈਂਦੇ ਆ।
ਹਾਂਜੀ।
ਦੂਜਾ ਸਾਡੇ ਨਾ ਇੱਕ ਚੀਜ਼ ਸਾਨੂੰ ਇਹ ਲੱਗਦੀ ਆ ਵੀ ਖਣੀ ਜੇ ਆਪਦੇ ਜਵਾਕ ਆ ਉਹ ਕੰਮ ਨਾ ਕਰੇ ਤੇ ਸਿਉਣੇ ਦੀਆਂ ਪੋਤੜਿਆਂ 'ਚ ਪਲੇ, ਉਵੇਂ ਅਸੀਂ ਆਪਦੇ ਜਵਾਕ ਪਾਲਣੇ।
ਹੂੰ।
ਇੱਕ ਤਾਂ ਸਾਡੇ ਮਨ 'ਚ ਇਹ ਬੜੀ ਹੋਈ ਹੈ, ਠੀਕ ਆ।
ਹੂੰ।
ਦੂਜੀ ਸਾਡੇ ਮਨ 'ਚ ਬੜੀ ਹੋਈ ਸਾਡਾ ਬਜ਼ੁਰਗ ਆ ਜਿਹੜਾ, ਜੇ ਬਹੁਤਿਆਂ ਦੇ ਇਹ ਵੀ ਆ ਵੀ ਮੈਂ ਵੀ ਚਾਹਣਾ ਮੇਰਾ ਬਜ਼ੁਰਗ ਆ, ਮੈਂ ਉਹਨੂੰ ਚਿੱਟੇ ਪਾ ਕੇ ਬਹਾ ਲਿਆ ਤੇ ਉਹ ਬੈਠੇ।
ਸਹੀ ਗੱਲ ਹੈ ਜੀ।
ਇਹ ਦੋਨੇ ਚੀਜ਼ਾਂ ਗਲਤ ਆ, ਦੋਨੇ ਨਹੀਂ ਸਹੀ।
ਹੂੰ। ਹਾਂਜੀ।
ਮੈਂ ਇੱਥੇ ਸਤਿਕਾਰ 'ਚ ਨਹੀਂ ਕਹਿੰਦਾ ਵੀ ਮਾਂ ਪਿਓ ਦਾ ਸਤਿਕਾਰ ਨਾ ਕਰੋ, ਬਜ਼ੁਰਗਾਂ ਦਾ ਸਤਿਕਾਰ, ਪਰ ਦੋਨੇ ਰੋਂਗ ਡਿਸੀਜਨ ਆ। ਮੈਂ ਦੋਨਾਂ ਦਾ ਤੁਹਾਨੂੰ ਦੱਸ ਦਿੰਦਾ। ਪਹਿਲੀ ਗੱਲ ਤਾਂ ਦੇਖੋ, ਆਪਾਂ ਰੋਜ਼ ਕਹਿਣੇ ਆ ਵੀ ਜਿਹੜਾ ਸੋਨੇ ਦੇ ਚਮਚੇ ਵਾਲਾ ਜਵਾਕ ਉਹ ਅੱਗੇ ਕੁਝ ਨਹੀਂ ਕਰ ਸਕਦਾ।
ਹਾਂਜੀ।
ਉਹਨੂੰ ਜਿੰਨਾ ਹਾਰਡ ਬਣਾਉਂਗੇ, ਜਿੱਥੋਂ ਦੀ ਲੰਘੂਗਾ, ਉਨਾ ਹੀ ਉਹ ਕਾਮਯਾਬ ਹੋਊਗਾ।
ਹੂੰ।
ਹੁਣ ਰੋਨਾਲਡੋ ਦੀ ਕਿੱਡੀ ਤਕੜੀ ਉਦਾਹਰਨ ਦਿੰਦੇ ਆ ਵੀ ਜਦੋਂ ਉਹ ਤੋਂ ਲੈਪਟਾਪ ਮੰਗਿਆ ਤੇ ਬੱਚੇ ਨੇ, ਤੇ ਉੱਥੇ ਲੈ ਗਿਆ ਜਿਹੜੇ ਸਲਮ 'ਚੋਂ ਪੈਦਾ ਹੋਇਆ ਸੀ, ਕਹਿੰਦਾ ਮੈਂ ਇੱਥੋਂ ਉੱਠ ਕੇ ਲਿਆ, ਤੂੰ ਲੈ ਲਾ ਜੇ ਲੈ ਸਕਦਾ ਤਾਂ, ਠੀਕ ਆ।
ਹਾਂਜੀ। ਹੂੰ। ਸਹੀ ਗੱਲ ਹੈ।
ਐਵੇਂ ਉਹਦਾ ਦੂਜੇ ਦਾ ਦਿੰਦੇ ਆ ਆਪਣੇ ਦਾ ਜਿਹੜਾ ਸਟਾਰ ਸੀਗਾ ਜੈਕੀ ਚੈਨ, ਉਹਨੇ ਕਹਿੰਦਾ ਸਾਰੀ ਦੀ ਸਾਰੀ ਪ੍ਰਾਪਰਟੀ ਕਹਿੰਦਾ ਮੈਂ ਨਹੀਂ ਦੇਣੀ ਆਪਣੇ ਬੱਚੇ ਨੂੰ, ਕਹਿੰਦਾ ਜਿਵੇਂ ਮੈਂ ਬਣਾਈ ਐਵੇਂ ਬਣਾ ਲੂ।
ਹੂੰ।
ਜੇ ਕਹਿੰਦਾ ਜੈਕੀ ਚੈਨ ਦਾ ਮੁੰਡਾ ਹੋਇਆ ਇਹ ਬਣਾ ਲੂਗਾ, ਕਹਿੰਦਾ ਬਸ ਸਿੱਧੀ ਕਹਾਣੀ, ਉਹਨੇ ਸਿੱਧੀ ਗੱਲ ਮੁਕਾਤੀ।
ਸਹੀ ਗੱਲ ਹੈ ਜੀ।
ਸੋ ਦੂਜੀ ਬਜ਼ੁਰਗਾਂ ਦੀ ਆ ਜਾਓ। ਬਜ਼ੁਰਗਾਂ ਦੀ ਹੁਣ ਮੈਂ ਕੱਲ੍ਹ ਪਰਸੋਂ ਇੱਕ ਐਪੀਸੋਡ ਵੀ ਪਾਉਣਾ ਆਪਾਂ ਪਾਤਾ, ਪੈਂਚਰਾਂ ਦੇ, ਇੱਕ ਪੈਂਚਰ ਲਾਉਂਦੇ ਗੋਰੇ ਦੀ ਕਹਾਣੀ ਆ।
ਅੱਛਾ ਜੀ।
ਮੈਂ ਖੇਤ ਸੰਤਰੇ ਤੋੜੀ ਜਾਂਦਾ, 20-25 ਬੰਦੇ ਲੱਗੇ ਹੋਏ ਆ ਤੇ ਮੈਂ ਚੱਕ ਚੱਕ ਕੇ ਬਿੰਨ ਬਾਹਰ ਕੱਢੀ ਜਾਂਦਾ।
ਹੂੰ।
ਸੇਮ ਟਾਈਮ ਤੇ ਨਾ ਕਿਤੇ ਮੇਰੇ ਤੋਂ ਗਲਤੀ ਹੋ ਗਈ ਤੇ ਟਰੈਕਟਰ ਰੁੜ ਗਿਆ।
ਹੂੰ।
ਮੈਂ ਟਰੱਕ ਦੇ ਉੱਤੇ ਖੜਾ ਸੀਗਾ, ਉਹੀ ਬਿੰਨ ਦੇ ਦੇਖਾ ਤੇ ਉਹ ਟਰੈਕਟਰ ਰੁੜ ਕੇ ਉਹਨੇ ਟਾਇਰ ਦੇ ਵਿੱਚ ਫੋਕ ਵੱਜੀ, ਜਿਵੇਂ ਕਹਿੰਦੇ ਨਹੀਂ ਕਰਤਾ ਉਹੀ ਕੰਮ ਵਾਲੇ ਜਿਹੜਾ ਡਾਇਲੌਗ ਉੱਥੇ ਬੜਾ ਫਿੱਟ ਬੈਠਣਾ ਸੀ, ਉਹ ਕਰਤਾ ਉਹੀ ਕੰਮ ਤੇ ਟਾਇਰ ਪਾੜਤਾ ਮੈਂ ਟਰੈਕਟਰ ਟਰੱਕ ਦਾ, ਠੀਕ ਹੈ ਜੀ, ਔਨ ਸਾਈਟ।
ਅੱਛਾ ਜੀ। ਹਾਂ ਹਾਂ, ਠੀਕ ਹੈ। ਠੀਕ ਹੈ। ਹਾਂ, ਕਿਆ ਬਾਤ ਹੈ।
ਚਲੋ ਜੀ, ਮੈਂ ਨਾਲ ਦੀ ਨਾਲ ਉੱਥੇ 20 ਕਿਲੋਮੀਟਰ ਤੇ ਦੁਕਾਨ ਆ ਬ੍ਰਿਜਸਟੋਨ ਵਾਲਿਆਂ ਦੀ ਪੈਂਚਰਾਂ ਦੀ ਇੱਕ ਅਗਲੀ ਮੰਡੀ ਪਿੰਡ 'ਚ, ਤੇ ਮੈਂ ਉਹਨਾਂ ਨੂੰ ਕਾਲ ਕਰਤੀ, ਉਹ ਆਂਹਦੇ ਵੀ ਟਾਇਰ ਦੇਖ ਲੈ ਕਿਹੜਾ ਪਾਉਣਾ ਤੇ ਅਸੀਂ ਪਾ ਜਾਂਦੇ ਹਾਂ, ਠੀਕ ਆ। ਮੈਂ ਕਿਹਾ ਪਾ ਜਾਓ।
ਉਹਨਾਂ ਦਾ ਮੋਬਾਈਲ ਗੱਡੀ ਆਈ ਟਾਇਰ ਪਾਉਣ ਉੱਥੇ ਖੇਤ ਦੇ ਵਿੱਚ, ਟਰੱਕ ਦੇ ਵਿੱਚ।
ਠੀਕ ਹੈ ਜੀ।
ਉਹ ਜਿਹੜਾ ਬੰਦਾ ਆਇਆ ਨਾ, ਉਹ 66 ਸਾਲ ਦੀ ਏਜ ਦਾ ਜੈਫ।
ਹੂੰ। ਕਿਆ ਬਾਤ ਹੈ। ਠੀਕ ਹੈ ਜੀ।
ਉਹ ਬਹੁਤ ਚਿਰ ਤੋਂ ਮੈਂ ਦੇਖਦਾ ਉੱਥੇ ਕੰਮ ਕਰ ਰਿਹਾ। ਕਹਿੰਦਾ ਮੈਂ 40 ਸਾਲ ਤੋਂ ਉੱਤੇ ਇਸ ਇੰਡਸਟਰੀ ਟਾਇਰ ਪੈਂਚਰ ਲਾਉਣ ਦੀ ਜੌਬ ਕਰ ਰਿਹਾ।
ਹੂੰ ਹੂੰ
ਟਰੱਕ ਦਾ ਟਾਇਰ ਕੋਈ ਮਸ਼ੀਨ ਨਹੀਂ ਇੱਥੇ, ਕਿਉਂਕਿ ਔਨ ਸਾਈਟ ਖੇਤ 'ਚ ਬਦਲ ਰਿਹਾ, ਬਾਰੀਆਂ ਨਾਲ ਜਿਵੇਂ ਆਪਾਂ ਖੋਲ੍ਹਦੇ ਹੁੰਦੇ ਸੀ ਮੈਨੂਅਲ।
ਹੂੰ ਹੂੰ। ਠੀਕ ਹੈ ਜੀ, ਹਾਂਜੀ। ਮੈਂ ਸਮਝ ਗਿਆ, ਹਾਂ, ਸਾਰਾ ਕੰਮ ਮੈਨੂਅਲ। ਹੂੰ
ਉਹ ਟਰੱਕ ਦਾ ਟਾਇਰ ਠੀਕ ਆ, ਉਹਨੇ ਰਿਮ ਰੁਮ ਪ੍ਰੈਸ਼ਰ ਉਸ ਤਰ੍ਹਾਂ ਕੰਨ ਨਾਲ ਖੋਲ੍ਹ ਲਏ, ਪਰ ਸਾਰਾ ਟਰੱਕ ਦਾ ਟਾਇਰ ਉਹਨੇ ਉਵੇਂ ਹੀ ਲਾਹਿਆ, ਟਾਇਰ ਬਦਲਿਆ, ਟਾਇਰ ਬਦਲ ਕੇ ਚੜ੍ਹਾ ਕੇ ਵਿਦਨ ਮੈਨੂੰ ਲੱਗਦਾ 20 ਮਿੰਟ ਉਹ ਬੰਦਾ ਰੱਖ ਕੇ ਚੱਲ ਗਿਆ।
ਹੂੰ ਹੂੰ। ਠੀਕ ਹੈ ਜੀ। ਅੱਛਾ ਜੀ।
ਹੁਣ ਆਪਣੇ ਹੁੰਦਾ ਤਾਂ ਆਪਣੇ ਤਰਸ ਦਾ ਪਾਤਰ ਬਣਾਉਣ ਦਾ, 66 ਸਾਲ ਦਾ ਬੁੜੇ ਤੋਂ ਟਾਇਰ ਪੈਂਚਰ ਲਵਾਈ ਜਾਂਦੇ ਆ, ਉਹ ਤੋਂ ਦਿਹਾੜੀਆਂ ਕਰਵਾਈ ਜਾਂਦੇ ਆ, ਤਾਂ ਉਹ ਆਂਹਦਾ ਮੈਂ ਇੰਜੋਏ ਕਰ ਰਿਹਾ, ਮੇਰੇ ਜਵਾਕ ਆਪਦੇ ਸੈੱਟ ਆ ਸਾਰੇ ਇੰਜੋਏ, ਮੈਨੂੰ ਤਾਂ ਫਨ ਆ, ਮੇਰੇ ਤਾਂ 40 ਸਾਲ ਹੋ ਗਏ, ਸਕਿੱਲ ਆ ਮੇਰੇ 'ਚ ਤੇ ਮੈਂ ਕਰਦਾ ਇੰਜੋਏ ਕਰਾਂ।
ਹੂੰ।
ਤੇ ਕਹਿੰਦਾ ਮੈਂ ਮਰਨਾ ਥੋੜ੍ਹਾ ਬੈਠ ਕੇ, ਕਹਿੰਦਾ ਮੈਂ ਬੈਠ ਜੂਆਂ ਮਰ ਜੂਆਂ, ਕਿਉਂ ਮੈਂ ਵਿਹਲਾ ਰਹਾਂ ਜਦੋਂ ਮੈਨੂੰ ਤਾਂ ਪੈਸੇ ਵੀ ਆਉਂਦੇ ਆ ਤੇ ਮੈਂ ਕੰਮ ਵੀ ਕਰਦਾ।
ਸਹੀ ਗੱਲ ਹੈ।
ਸੋ ਇਹ ਕਲਚਰ ਸਾਡੇ 'ਚ ਸਾਨੂੰ ਨਾ, ਅਸੀਂ ਕਈ ਕਲਚਰ ਬੜੀ ਤੇਜ਼ੀ ਨਾਲ ਅਪਣਾ ਲਏ ਇਹਨਾਂ ਦੇ, ਜਿਹੜੇ ਅਪਣਾਉਣ ਵਾਲੇ ਆ ਕਲਚਰ ਉਹ ਅਸੀਂ ਅਪਣਾਉਂਦੇ ਨਹੀਂ।
ਇੱਕ ਇੱਥੇ ਹੋਰ ਵੀ ਗੱਲ ਆਉਂਦੀ ਹੈ ਬਾਈ, ਜਦੋਂ ਆਪਾਂ ਕਹਿ ਦਿੰਦੇ ਹਾਂ ਨਾ ਕਿ ਵੀ ਬਾਹਰਲੇ ਮੁਲਕ ਸਾਡੇ ਤੋਂ 20 ਸਾਲ ਅੱਗੇ ਨੇ, ਤੇ ਇਕੱਲੇ ਮੁਲਕ ਨਹੀਂ ਉਹ ਲੋਕ ਹੁੰਦੇ ਨੇ, ਉਹ ਲੋਕਾਂ ਨੇ ਦੇਖੀ ਹੁੰਦੀ ਹੈ ਜ਼ਿੰਦਗੀ।
ਹੂੰ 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 ਹੂੰ
ਆਪਾਂ ਲੋਕਾਂ ਨੂੰ ਨਹੀਂ ਮੰਨਦੇ ਫਿਰ ਉਹ ਚੀਜ਼ 'ਚ। ਉਹ ਕਹਿੰਦੇ ਵੀ ਨਹੀਂ ਬਈ ਤਰੱਕੀਆਂ ਕੀਤੀਆਂ ਨੇ ਤੇ ਮੁਲਕ ਨੇ ਕੀਤੀਆਂ ਨੇ, ਲੋਕਾਂ ਨੇ ਨਹੀਂ ਕੀਤੀਆਂ।
ਹੂੰ
ਹੁਣ ਜਿਹੜਾ ਆਪਾਂ ਕਹਿ ਦਿੰਦੇ ਵੀ ਗੋਰੇ ਭਾਈ ਕੰਮ ਨਹੀਂ ਕਰਦੇ, 20 ਸਾਲ ਪਹਿਲਾਂ ਕੰਮ ਬਹੁਤ ਕੀਤਾ ਇਹਨਾਂ ਨੇ, ਇਟਾਲੀਅਨ ਨੇ, ਗ੍ਰੀਕਿਆਂ ਨੇ, ਫਿਲੀਪੀਨੋ ਨੇ, ਜਿਹੜੇ ਕੰਮ ਛੱਡ ਛੱਡ ਕੇ ਉਹ ਜਾ ਰਹੇ ਆ, ਆਪਾਂ ਉਹ ਕੰਮ ਫੜ ਰਹੇ ਨੇ।
ਹੂੰ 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 ਹੂੰ
ਖੇਤਾਂ 'ਚ ਤੁਸੀਂ ਦੇਖਿਆ ਹੋਣਾ, ਇਟਾਲੀਅਨ ਗ੍ਰੀਕੇ ਆਏ, ਫਿਰ ਉਹ ਤੋਂ ਬਾਅਦ ਇਹ ਫਿਲੀਪੀਨੋ ਆਏ, ਹੁਣ ਉਹ ਆਪਣੀ ਜਨਰੇਸ਼ਨ ਜਾ ਰਹੀ ਹੈ।
ਬਿਲਕੁਲ। ਹੂੰ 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 ਹੂੰ
ਸੋ ਇਹ ਨਹੀਂ ਆਪਾਂ ਕਦੇ ਵੀ ਕਹਿ ਸਕਦੇ ਕਿ ਵੀ ਦੇਸ਼ ਹੀ ਤਰੱਕੀ ਕਰਦਾ, ਉਹ ਲੋਕਾਂ ਨੇ ਉਹ ਦੇਖ ਕੇ ਪੱਥਰ ਚੱਟ ਕੇ ਵਾਪਸ ਮੁੜੇ ਹੁੰਦੇ ਆ। ਹੁਣ ਉਹ ਘੱਟ ਕੰਮ ਕਰ ਰਹੇ ਨੇ, ਹੁਣ ਉਹਨਾਂ ਨੇ ਦੇਖਿਆ ਕਿ ਨਹੀਂ ਸਾਡੀਆਂ ਢੂਈਆਂ ਵਿੰਗੀਆਂ ਹੋ ਗਈਆਂ, ਅਸੀਂ ਉਹ ਟਾਈਮ ਨੂੰ ਇੰਜੋਏ ਨਹੀਂ ਕੀਤਾ।
ਇੰਜੋਏ ਨਹੀਂ ਕੀਤਾ। ਚਲੋ ਆਪਾਂ ਮੈਨੂੰ ਲੱਗਦਾ ਆਪਾਂ ਥੋੜ੍ਹਾ ਜਿਹਾ ਰਾਹ ਤੋਂ ਵੀ ਭਟਕ ਗਏ ਹਾਂ, ਚੱਲਦੇ ਚੱਲਦੇ ਪੁੱਛੋ ਮੰਡੀ ਕਿੰਨੀ ਦੀ ਹੋ ਗਏ।
ਹਾਂਜੀ।
ਪਰ ਐਨੀ ਹਾਓ ਆਪਾਂ ਜਿਹੜੀ ਗੱਲ ਸੀ ਨਾ, ਜਿਹੜੀ ਅਸਲੀ ਮੁੱਦਾ ਸੀ ਆਪਣਾ ਇਹ ਵੀ ਸਾਡੇ ਮਨ 'ਚ ਇੱਕ ਸ਼ੰਕਾ ਰਹਿ ਗਈ ਆ ਵੀ ਮੈਂ 10 ਸਾਲ ਹੋ ਗਏ, 15 ਹੋ ਗਏ, ਮੈਂ ਲੀਹ 'ਤੇ ਨਹੀਂ ਚੜ੍ਹ ਸਕਿਆ, ਟਰੈਕ 'ਤੇ ਨਹੀਂ ਚੜ੍ਹ ਸਕਿਆ।
ਹੂੰ। ਹਾਂਜੀ।
ਹੁਣ ਟਰੈਕ ਕੀ ਆ?
ਹੂੰ।
ਪਹਿਲੀ ਗੱਲ ਤਾਂ ਅਸੀਂ ਥੋੜ੍ਹੇ ਜਿਹੇ ਬੇਸ਼ੁਕਰੇ ਬਹੁਤ ਆ।
ਹਾਂਜੀ।
ਜੇ ਬੇਸ਼ੁਕਰੇ ਆ ਤਾਂ ਕਰਕੇ ਅਸੀਂ ਇਹ ਚੀਜ਼ਾਂ ਮਹਿਸੂਸ ਕਰਦੇ ਹਾਂ।
ਸਹੀ ਹੈ ਜੀ।
ਕੀ ਨਹੀਂ ਲੀਹ 'ਤੇ ਚੜ੍ਹੇ?
ਹੂੰ
ਮੈਂ ਆਪਦੀ ਦੱਸਦਾ ਹੁੰਦਾ, ਤੁਹਾਡੀ ਤੁਸੀਂ ਦੱਸਿਓ। $127 ਦੋ ਟੈਚੀ ਲੈ ਕੇ ਆਇਆ, ਠੀਕ ਆ, ਹਿਸਾਬ ਸਿਰ ਦਾ ਕੰਮ ਕਰਿਆ, ਜਿੰਨਾ ਕਰ ਸਕਦਾ ਸੀ ਕਰਦਾ ਗਿਆ, ਕਰਦਾ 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 ਮੈਨੂੰ ਘਰ ਵੀ ਆ, ਬਾਹਰ ਵੀ ਆ, ਗੱਡੀ ਥਾਂ 'ਤੇ ਗੱਡੀ ਆ, ਸੌਣੇ ਦੀ ਰੋਟੀ ਤਾਂ ਕਿਸੇ ਨੇ ਖਾਣੀ ਨਹੀਂ ਹੁੰਦੀ, ਠੀਕ ਆ, ਆਪਦੀ ਜਾਇਦਾਦ ਜਿੰਨੀ ਕੁ ਬਣਦੀ ਸੀ ਬਣਾ ਲਈ।
ਹੂੰ ਹੂੰ। ਸਹੀ ਗੱਲ ਹੈ। ਸਹੀ ਗੱਲ, ਸਹੀ ਗੱਲ ਹੈ ਜੀ।
ਜੇਕਰ ਮੈਂ ਹੁਣ ਇਸ ਟਾਈਮ ਦੇਖੀ ਜਾਂ ਵੀ ਮੇਰਾ ਦੋਸਤ ਫਲਾਨਾ ਸਿੰਘ, ਉਹਦੇ 20 ਪ੍ਰੋਜੈਕਟ ਚੱਲੀ ਜਾਂਦੇ ਆ, ਉਹਦੇ ਕੋਲੇ 50 ਟੈਕਸੀਆਂ, ਉਹਦੇ ਕੋਲੇ 100 ਟਰੱਕ ਆ, ਇਹ ਤਾਂ ਕੋਈ ਕਾਮਯਾਬੀ ਥੋੜਾ ਏ, ਇਹ ਕਾਮਯਾਬੀ ਦੀ ਨਿਸ਼ਾਨੀ ਥੋੜਾ ਪਦਾਰਥ।
ਹੂੰ। ਬਿਲਕੁਲ ਬਿਲਕੁਲ। ਸਹੀ ਗੱਲ ਹੈ ਜੀ।
ਕਾਮਯਾਬੀ ਦੀ ਨਿਸ਼ਾਨੀ ਸਾਨੂੰ ਪਹਿਲੀ ਗੱਲ ਤਾਂ ਇਹ ਸਮਝਣਾ ਪਊਗਾ ਵੀ ਕਾਮਯਾਬੀ ਹੈ ਕੀ। ਜੇ ਤਾਂ ਕਾਮਯਾਬੀ ਤਾਂ ਉਹੀ ਹੈ ਜੀ ਤੁਹਾਡੇ ਘਰੇ ਖੁਸ਼ੀ ਆ ਤੇ ਹਾਸਾ ਤੁਹਾਡੇ ਚਿਹਰੇ ਤੇ। ਜੇ ਜਵਾਕ ਲਈ ਵੀ ਮੰਗਦੇ ਆ, ਅਰਦਾਸ ਕਰਦੇ ਆ, ਤਾਂ ਮੈਂ ਤਾਂ ਖੁਸ਼ੀ ਮੰਗਦਾ ਹੁੰਦਾ ਵੀ ਹਾਸਾ ਖੇਡਾ ਖੁਸ਼ੀ ਉਹਦੇ ਕਰਮਾਂ 'ਚ ਦੇ, ਠੀਕ ਆ, ਤੰਦਰੁਸਤੀ ਦੇ।
ਹਾਂਜੀ ਹਾਂਜੀ। ਬਿਲਕੁਲ।
ਜੇ ਤਿੰਨ ਚਾਰ ਚੀਜ਼ਾਂ ਹੈਗੀਆਂ, ਬਾਕੀ ਚੀਜ਼ਾਂ ਤਾਂ ਆਪੇ ਪੈਦਾ ਹੋ ਜਾਣਗੀਆਂ, ਆਪੇ ਤੁਰੀਆਂ ਫਿਰਨੀਆਂ ਇੱਥੇ। ਸੋ ਇਹ ਇੱਕ ਵੱਡਾ ਮੰਤਰ ਆ, ਵੱਡੀ ਪ੍ਰੋਬਲਮ ਆ ਜਿਹੜੀ ਅਸੀਂ ਨਾ ਕਿਤੇ ਨਾ ਕਿਤੇ ਵੀ ਇਸ ਚੀਜ਼ ਨੂੰ ਉਹ ਵੱਖ ਨਹੀਂ ਕਰ ਪਾ ਰਹੇ। ਦੋਨੇ ਚੀਜ਼ਾਂ ਨੂੰ ਨਾ ਗਲਗੱਡ ਕਰੀ ਜਾਂਦੇ ਆ ਵੀ ਅਸਲ ਪਦਾਰਥ ਕੀ ਆ, ਇੰਜੋਇਮੈਂਟ ਕੀ ਆ, ਕਾਮਯਾਬੀ ਕੀ ਆ।
ਹੂੰ।
ਕਾਮਯਾਬੀ ਦੇ ਮਾਇਨੇ ਬਦਲਤੇ, ਕਾਮਯਾਬੀ ਪਦਾਰਥਾਂ ਨਾਲ ਸਮਝ ਲਈ ਸੀ ਵੀ ਜਿਹਦੇ ਕੋਲੇ ਜਿੰਨੇ ਵੱਡਾ ਘਰ, ਜਿੰਨੇ ਵੱਡੇ ਪਦਾਰਥ।
ਮਾਇਨੇ ਬਦਲਦੇ। ਸਹੀ ਗੱਲ ਹੈ ਜੀ।
ਕਾਮਯਾਬੀ ਤਾਂ ਉਹ ਆ ਵੀ ਉਹ ਸੌਂਦਾ ਕਿੰਨੇ ਮਿੰਟਾਂ 'ਚ ਆ। ਜਦੋਂ ਬੈੱਡ ਤੇ ਜਾਂਦਾ, ਉਹ ਮਖਮਲੀ ਬੈੱਡ ਤੇ ਪੈ ਕੇ ਕਿੰਨੇ ਚਿਰ 'ਚ ਉਹਨੂੰ ਨੀਂਦ ਆਉਂਦੀ ਆ, ਤੇ ਇੱਕ ਮੇਰੇ ਵਰਗੇ ਨੂੰ ਖੇਤ 'ਚ ਪਏ ਨੂੰ, ਮੰਜੇ ਤੇ ਪਏ ਨੂੰ ਕਿੰਨੇ ਚਿਰ 'ਚ ਨੀਂਦ ਆਉਂਦੀ ਆ। ਇਹ ਆ ਕਾਮਯਾਬੀ ਦੀ, ਤੁਹਾਡੀ ਜ਼ਿੰਦਗੀ ਦੀ ਕਾਮਯਾਬੀ ਦੀ ਨਿਸ਼ਾਨੀ ਤਾਂ ਤੁਹਾਨੂੰ ਰੋਜ਼ ਸ਼ਾਮ ਨੂੰ ਮਿਲਦੀ ਆ, ਡੇਲੀ ਸ਼ਾਮ ਨੂੰ ਮਿਲਦੀ ਆ ਸੌਣ ਵੇਲੇ।
ਸਹੀ ਗੱਲ ਹੈ। ਸਹੀ ਗੱਲ ਹੈ ਜੀ। ਰਿਵਾਰਡ ਕਹਿੰਦੇ ਆ ਜਿਹਨੂੰ ਜ਼ਿੰਦਗੀ ਦਾ।
ਹਾਂ ਹਾਂ, ਤੇ ਪਰ ਅਸੀਂ ਕੀ ਕਰ ਰਹੇ ਨੇ, ਅਸੀਂ ਛਾਲਾਂ ਮਾਰਦੇ ਹਾਂ ਵੱਡੀਆਂ, ਦੇਖੋ ਦੇਖੀ ਉਹਦੇ ਮਗਰ ਛਾਲ ਮਾਰੀ, ਉਹਦੇ ਮਗਰ ਛਾਲ ਮਾਰੀ, ਪਰ
ਮੈਨੂੰ ਐਂ ਲੱਗਦਾ ਵੀ ਸਾਡੇ ਜਿਹੜੇ ਫੈਸਲੇ ਹੁੰਦੇ ਨੇ ਨਾ, ਜਿਹੜੇ ਅਸੀਂ ਲੈਂਦੇ ਨੇ ਜਾਂ ਜਿਹੜਿਆਂ ਪਾਸੇ ਅਸੀਂ ਕੁੜਦੇ ਨੇ, ਉਹ ਸਿਰਫ ਤੇ ਸਿਰਫ ਅਸੀਂ ਦੂਜਿਆਂ ਨੂੰ ਦੇਖ ਕੇ ਲੈਂਦੇ ਨੇ।
ਬਿਲਕੁਲ ਦੂਜਿਆਂ ਨੂੰ ਦੇਖ ਕੇ ਜਾਂ ਦੂਜਿਆਂ ਨੂੰ ਦਿਖਾਉਣ ਲਈ।
ਸਾਡਾ ਮੇਰਾ ਆਪ ਦੂਜਿਆਂ ਨੂੰ ਦਿਖਾਉਣ ਨੂੰ।
ਹਾਂ
ਸਾਡੀ ਜ਼ਿੰਦਗੀ ਵੀ ਜ਼ਿਆਦਾ ਪਦਾਰਥ ਵਾ, ਜਿਹੜੀ ਤੁਸੀਂ ਸ਼ੁਰੂ ਤੋਂ ਕਹੀ ਹੈ, ਉਹ ਸਿਰਫ ਤੇ ਸਿਰਫ ਇਹੀ ਹੈ ਕਿ ਮੇਰੇ ਘਰੇ ਕੀ ਬਣਦਾ ਉਹ ਨਹੀਂ ਮੈਨੂੰ ਪਤਾ, ਪਰ ਗੁਆਂਢੀ ਦੇ ਕੀ ਬਣਦਾ ਉਹ ਸਾਨੂੰ ਪਤਾ ਹੋਣਾ ਚਾਹੀਦਾ, ਹੈ ਨਾ।
ਹੂੰ ਹੂੰ ਬਸ
ਇਹੀ ਹੈ ਕਿ ਵੀ ਹਰ ਇੱਕ ਚੀਜ਼ ਦਿਖਾਣ 'ਤੇ ਆ ਗਏ, ਸਭ ਕੁਛ ਉਹ 'ਤੇ ਆ ਗਿਆ, ਜ਼ਿੰਦਗੀ ਸਾਨੂੰ ਜਿਊਣੀ ਨਹੀਂ ਆ ਰਹੀ ਮੈਨੂੰ ਲੱਗਦਾ ਵੀ।
ਡਿਸੀਜਨ ਮੇਕਿੰਗ 'ਚ ਵੀ ਸੁਖਵੰਤ, ਤੁਸੀਂ ਜਿਉਂ ਰਹੇ ਹੋ ਅੱਜ ਦੇ ਆਰੇ 'ਚ ਤੇ ਡਿਸੀਜਨ ਬਣਾ ਰਹੇ ਹੋ ਦੋ ਦਹਾਕੇ ਗਾਂਹ ਦਾ, ਤਾਂ ਉਹ ਕਿਵੇਂ ਸਹੀ ਹੋਊਗਾ?
ਹੂੰ। ਹਾਂਜੀ।
ਹੋ ਹੀ ਨਹੀਂ ਸਕਦਾ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਤੁਹਾਡਾ ਜਿਹੜਾ ਅੱਜ ਦਾ ਡਿਸੀਜਨ ਅੱਜ ਦੇ ਮੁਤਾਬਕ, ਅੱਜ ਦੇ ਕੰਮ ਮੁਤਾਬਕ ਹੋਵੇ, ਅੱਜ ਜਿਹੜੀ ਤੁਹਾਨੂੰ ਚੀਜ਼ ਦੀ ਲੋੜ ਆ, ਮੰਨ ਲੈਂਦੇ ਆ ਅਸੀਂ ਅੱਜ ਖੇਤੀ ਆ, ਖੇਤੀ ਨੂੰ ਪਾਣੀ ਲਾਉਣ ਵਾਸਤੇ ਸਾਨੂੰ ਪਾਣੀ ਚਾਹੀਦਾ, ਠੀਕ ਆ।
ਹੂੰ।
ਅੱਜ ਸਾਨੂੰ ਪਾਣੀ ਦੀ ਲੋੜ ਆ 2 ਮੈਗਾ ਲੀਟਰ ਦੀ, ਅਸੀਂ ਇਹ ਚੀਜ਼ ਦੇ ਲਈ 10 ਮੈਗਾ ਲੀਟਰ ਲੈ ਲਿਆ, ਪਾਣੀ ਚਾਹੀਦਾ 2 ਆ, ਲੈ ਲਿਆ 10 ਖਰੀਦ ਲਿਆ।
ਹਾਂਜੀ। ਹਾਂਜੀ।
ਹੁਣ 2 ਮੈਗਾ ਲੀਟਰ ਪਾਣੀ ਅਸੀਂ ਜੇ ਆਪਦਾ ਖਰੀਦਿਆ ਤਾਂ 15,000 ਦਾ ਸੀ, 10 ਖਰੀਦਿਆ ਤਾਂ ਸਾਡਾ 75,000 ਦਾ ਹੋ ਗਿਆ, ਠੀਕ ਹੈ।
ਸਹੀ ਹੈ ਜੀ।
ਹੁਣ ਅਸੀਂ ਕਿਉਂ ਖਰੀਦ ਲਿਆ ਉਹ? 20 ਸਾਲਾਂ ਦੀ ਗਾਂਹ ਵਾਲੀ ਪਲਾਨਿੰਗ 'ਚ ਵੀ 20 ਸਾਲਾਂ ਨੂੰ ਸ਼ਾਇਦ ਚਾਹੀਦਾ ਹੋਵੇ।
ਹੂੰ। ਹਾਂਜੀ।
ਅੱਜ ਅਸੀਂ ਪਤਾ ਨਹੀਂ ਕਿੰਨਾ ਪੈਸਾ ਉਹਦਾ ਉਦੋਂ ਤੱਕ ਭਰੀ ਜਾਵਾਂਗੇ ਜਦੋਂ ਤੱਕ ਸਾਨੂੰ ਲੋੜ ਹੀ ਨਹੀਂ।
ਹੂੰ।
ਕੀ ਪਤਾ ਉਦੋਂ ਤੱਕ ਤੁਸੀਂ ਉਹ ਖੇਤੀ ਕਰੋਗੇ, ਕੀ ਪਤਾ ਉਦੋਂ ਤੱਕ ਇਹੋ ਜਿਹਾ ਮਾਹੌਲ ਰਹੂਗਾ, ਇਹ ਪ੍ਰੋਡਕਟ ਇਹਨਾਂ ਚੀਜ਼ਾਂ ਦੀ ਲੋੜ ਪਊਗੀ, ਪਾਣੀ ਦੇ ਬਦਲਾਅ ਨਾ ਜਾਣ, ਕੋਈ ਚੀਜ਼ਾਂ ਦੇ ਹੋਰ ਤਰੀਕੇ ਨਾ ਆ ਜਾਣ ਜਿਹੜੇ ਹਵਾ 'ਚ ਉੱਗਣ ਲੱਗ ਜਾਣ।
ਹੂੰ। ਹਾਂਜੀ।
ਪਤਾ ਨਹੀਂ ਕੀ ਹੋਣ ਵਾਲਾ ਆਉਣ ਵਾਲੇ ਜਹਾਨ ਦੇ ਵਿੱਚ, ਜਦੋਂ AI ਨਾਲ ਬੰਦੇ ਬਣਾਤੇ, ਸਭ ਕੁਝ ਕਰਤਾ, ਕੁਝ ਵੀ ਹੋ ਸਕਦਾ।
ਸਹੀ ਗੱਲ ਹੈ ਜੀ।
ਸੋ ਕਿਉਂ ਤੁਸੀਂ ਆਪਦੀ ਜਿੰਦ ਨੂੰ ਅੱਜ ਕਸ਼ਟ 'ਚ ਪਾਇਆ?
ਹੂੰ।
ਉਦੋਂ ਪਾ ਲਿਓ ਕਸ਼ਟ 'ਚ, ਉਦੋਂ ਸਮਾਂ ਆਊਗਾ, ਮਿਲ ਜੂਗਾ, ਉਦੋਂ ਵੀ ਮਿਲ ਜੂਗਾ।
ਨਹੀਂ, ਸਹੀ ਹੈ ਜੀ। ਦੇਖੋ, ਪਲਾਨ ਕਰਨੀ ਜ਼ਿੰਦਗੀ ਕੋਈ ਮਾੜੀ ਗੱਲ ਨਹੀਂ, ਚੰਗੀ ਪਲੈਨਿੰਗ ਕਰਨੀ ਇਹੀ ਜਿੱਦਾਂ ਤੁਸੀਂ ਕਿਹਾ ਵੀ ਸਟੈਪ ਬਾਏ ਸਟੈਪ ਚੱਲੋ, ਛੋਟੇ ਸਟੈਪ ਲੈ ਕੇ ਚੱਲੋ, ਨਾ ਕਿ ਵੀ ਜਿੱਦਾਂ 20 ਸਾਲ ਦੀ ਪਲੈਨਿੰਗ ਕਰਕੇ ਚੱਲੋ।
ਛੋਟੇ ਛੋਟੇ ਸਟੈਪਾਂ 'ਚ।
20 ਸਾਲ 'ਚ ਕੀ, ਹੁਣ ਤੁਸੀਂ ਕੋਵਿਡ ਤੋਂ ਹੀ ਦੇਖ ਲਓ, ਕੋਵਿਡ ਆਇਆ, 2 ਸਾਲਾਂ 'ਚ ਹੀ ਧਰਤੀ ਇੱਧਰ ਤੋਂ ਇੱਧਰ ਬਦਲ ਗਈ, ਸਾਰਾ ਕੁਛ ਹੀ ਸਿਸਟਮ ਬਦਲ ਗਿਆ।
ਤੇ
ਹਾਲੇ ਤੱਕ ਵੀ ਲੋਟ ਨਹੀਂ ਆਏ ਕੰਮ ਬਹੁਤਿਆਂ ਦੇ।
ਸਭ ਤੋਂ ਹੈਰਾਨੀ ਵਾਲਾ ਉਹਦਾ ਡਿਸੀਜਨ ਕੋਵਿਡ ਦਾ ਪਤਾ ਕੀ ਹੈ? ਸਭ ਤੋਂ ਹੈਰਾਨੀ ਵਾਲੇ ਜਿਹੜੇ ਉਹਦੇ ਨਤੀਜੇ, ਸਭ ਤੋਂ ਹੈਰਾਨੀ ਹੁੰਦੀ ਹੈ ਜਿਹੜੇ ਬਾਰੇ ਸੋਚ ਕੇ ਮੈਂ ਤਾਂ ਸਮਝ ਨਹੀਂ ਆਉਂਦੀ ਵੀ ਹੋਇਆ ਕਿਵੇਂ।
ਹਾਂਜੀ ਹਾਂਜੀ
ਕੋਵਿਡ ਆਇਆ, ਹੁਣ ਅਸੀਂ ਜੇ ਮਿਹਨਤ ਕਰਦੇ ਹਾਂ, ਕੰਮ ਕਰਦੇ ਹਾਂ, ਐਨਰਜੀ ਬਾਲਦੇ ਹਾਂ, ਤਾਂ ਐਨਰਜੀ ਪੈਦਾ ਹੁੰਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਇਹ ਤਾਂ ਹਾਂਜੀ ਹਾਂਜੀ
ਦੁਨੀਆ 'ਚ ਸਾਰੇ ਕਿਤੇ ਹੈ ਨਾ, ਐਨਰਜੀ ਦੇ ਵੱਡੇ ਐਨਰਜੀ ਮਿਲਦੀ ਆ। ਹੁਣ ਤੁਸੀਂ ਅੱਜ 8 ਘੰਟੇ ਲਾ ਕੇ ਆਏ ਹੋ ਤਾਂ ਜਾ ਕੇ ਤੁਹਾਡੀ ਪੇ ਆਊ, ਠੀਕ ਹੈ।
ਹਾਂਜੀ
ਕੋਵਿਡ ਆਇਆ, ਕੋਵਿਡ ਦੌਰਾਨ ਐਨਰਜੀ ਸਾਰੀ ਰੁਕ ਗਈ, ਕੰਮ ਸਾਰੇ ਰੁਕ ਗਏ, ਸਾਰੀ ਦੁਨੀਆ ਸ਼ਾਂਤ ਹੋ ਕੇ ਬਹਿ ਗਈ, ਕੰਮ ਹੋਇਆ ਨਹੀਂ, ਕਿਤੇ 6 ਮਹੀਨੇ, ਕਿਤੇ ਸਾਲ, ਕਿਤੇ 2 ਸਾਲ ਵੀ, ਠੀਕ ਹੈ, ਨਹੀਂ ਹੋਇਆ।
ਹੂੰ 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 ਹਾਂਜੀ ਹਾਂਜੀ ਬਿਲਕੁਲ,
ਹੁਣ ਉਹਦੇ ਨਤੀਜੇ ਇਹ ਆਉਣਾ ਚਾਹੀਦਾ ਸੀ ਵੀ ਭੁੱਖਮਰੀ ਹੋ ਜਾਣੀ ਚਾਹੀਦੀ ਸੀ, ਲੋਕਾਂ ਦੀਆਂ ਜੇਬਾਂ ਖਾਲੀ ਹੋ ਜਾਣੀਆਂ ਚਾਹੀਦੀਆਂ ਸੀ, ਸਭ ਕੁਝ ਹੋ ਜਾਣਾ ਚਾਹੀਦਾ ਸੀ ਨਾ। ਤੇ ਉਦੋਂ ਬਾਅਦ ਘਰ-ਬਾਰ ਖਰੀਦਣ ਦੀ ਕਿਸੇ ਦੀ ਪਹੁੰਚ ਨਹੀਂ ਰਹਿਣੀ ਚਾਹੀਦੀ ਸੀ। ਹੋਇਆ ਕੀ?
ਉਹ ਡਬਲ ਹੋ ਗਿਆ ਕੰਮ।
ਪਤਾ ਨਹੀਂ ਕਿੱਥੋਂ ਪੈਸਾ ਆ ਗਿਆ ਇੰਨਾ ਜ਼ਿਆਦਾ, ਸਰਕਾਰਾਂ ਨੇ ਵੰਡਿਆ, ਸਭ ਕੁਝ ਹੋਇਆ, ਤੇ ਜਿਹੜਾ ਘਰ 3 ਲੱਖ ਦਾ ਸੀ ਉਹ 8 ਦਾ ਹੋ ਗਿਆ ਕੋਵਿਡ ਤੋਂ ਬਾਅਦ।
ਹੂੰ
ਜਿਹੜਾ ਲੋਕਾਂ ਨੂੰ ਐਂ ਸੀ ਵੀ ਇੱਥੇ ਚਾਬੀਆਂ ਸਿੱਟ ਸਿੱਟ ਕੇ ਭੱਜ ਕੇ ਜਾਣਗੇ ਲੋਕ, ਕਿਉਂਕਿ ਜਦੋਂ ਭਰਿਆ ਨਹੀਂ ਜਾਣਾ, ਤੇ ਪਰ ਉਹ ਕੋਵਿਡ ਜਾਂਦਾ ਗਿਆ ਤੇ ਸਾਡੀਆਂ ਲਾਟਰੀਆਂ ਲੱਗ ਗਈਆਂ,
ਹਾਂਜੀ। ਇੱਕ ਹੋਰ ਵੀ ਦੱਸਿਓ ਤੁਸੀਂ ਆ ਜਿਹੜੇ ਆਸਟ੍ਰੇਲੀਆ ਜਾਂ ਬਾਹਰਲੇ ਮੁਲਕਾਂ 'ਚ ਵੱਸਦੇ ਹੋ, ਮੇਰੇ ਮਨ ਤਾਂ ਹੈਗੀ ਹੈ ਸ਼ੰਕਾ ਜੀ, ਜਿਹੜਾ ਜਿਹੜਾ ਸਰਕਾਰ ਨੇ ਪੈਸਾ ਵੰਡਿਆ ਨਾ ਕੋਵਿਡ 'ਚ, ਉਹ ਹੁਣ ਲੈਣ ਦੀ ਵਾਰੀ ਹੈ ਸਰਕਾਰ ਦੀ। ਬਹੁਤ ਬੰਦਿਆਂ ਨੂੰ, ਸਾਡਿਆਂ ਨੂੰ ਤਾਂ ਮਤਲਬ ਕਿ ਵੀ ਟੈਕਸ ਡਿਪਾਰਟਮੈਂਟ ਨੂੰ ਕਹਿ ਲਓ ਜਾਂ ਸੈਂਟਰ ਲਿੰਕ 'ਚੋਂ ਜਿਹੜੇ ਦਿੱਤੇ ਸੀਗੇ, ਉਹ ਭਰਨ ਦੀ ਹਦਾਇਤਾਂ ਹੋ ਗਈਆਂ ਨੇ ਅਤੇ ਇਹ ਲੈਣ ਲੱਗ ਪਏ ਕਿ ਕਈ ਬੰਦਿਆਂ ਨੇ ਮਤਲਬ ਬਹੁਤ ਲੱਖ ਤੜਾ ਤੜਾ ਕੇ ਲੱਖ ਲੱਖ ਡੇਢ ਡੇਢ ਲੱਖ ਡਾਲਰ ਕੰਮ ਕੀਤਾ, ਦਿਨ ਰਾਤ ਜਾਗ ਕੇ, ਬੱਚੇ ਛੱਡ ਕੇ ਚਾਈਲਡ ਕੇਅਰਾਂ 'ਚ, ਅਤੇ ਉਹ ਫਿਰ 20-25 ਹਜ਼ਾਰ ਤਾਂ ਵੈਸੇ ਹੀ ਟੈਕਸ ਹੁੰਦਾ ਹੀ ਹੈ ਜਿਹੜਾ, ਅਤੇ 20-20, 25-25 ਹਜ਼ਾਰ ਰੁਪਇਆ ਟੈਕਸ ਹੋਰ ਉਹਨਾਂ ਨੂੰ ਆ ਗਿਆ ਵੀ ਤੁਸੀਂ ਜ਼ਿਆਦਾ ਕੀਤਾ ਕੰਮ।
ਹੋ ਗਈਆਂ, ਲੈਣ ਲੱਗ ਗਏ, ਹੋਰ ਆ ਗਿਆ, ਜ਼ਿਆਦਾ ਕੰਮ ਕੀਤਾ,
ਸੋ ਗਵਰਨਮੈਂਟ ਤੁਹਾਨੂੰ ਜਾਣ ਕਿਧਰੇ ਨਹੀਂ ਦਿੰਦੀ, ਸਾਰੇ ਤੁਹਾਡੇ ਖਾਤਿਆਂ 'ਚ ਪਏ ਨੇ, ਰਿਕਾਰਡ 'ਚ ਚੜ੍ਹੇ ਪਏ ਨੇ, ਕਿੱਥੋਂ ਕਿੱਥੇ ਪੈਸਾ ਆਉਂਦਾ, ਕਿੱਥੇ ਜਾਂਦਾ। ਉਹ ਥੋੜ੍ਹਾ ਧਿਆਨ ਇਹ ਲੱਗਦਾ ਸਾਨੂੰ ਕਿ ਅਸੀਂ ਕਮਾ ਕੇ ਘਰਾਂ ਦੀਆਂ ਮੋੜਗੇਜਾਂ ਦੇ ਦਾਂਗੇ, ਪਰ ਜਦੋਂ ਤੁਹਾਡੀ ਮੋੜਗੇਜ ਦੀ ਪੂਰੀ ਹੋਣ ਲੱਗਦੀ ਹੈ, ਓਨੇ ਨੂੰ ਤੁਹਾਨੂੰ ਇਹ ਹੋ ਜਾਂਦਾ ਵੀ mintu brar ਨੇ ਇੱਕ ਘਰ ਹੋਰ ਲੈ ਲਿਆ ਵੱਡਾ ਅਤੇ ਸੁੱਖੇ ਨੇ ਵੀ ਦੂਜਾ ਘਰ ਲੈ ਲਿਆ, ਮੈਂ ਪਿੱਛੇ ਕਿਉਂ ਰਹਿ ਗਿਆ?
ਬਸ ਫਿਰ ਫਾਹਾ ਲੈ ਲਓ,
ਅਤੇ ਫਿਰ ਅਸੀਂ ਉਸੇ ਗਧੀ ਗੇੜ 'ਚ ਛੱਡ ਦਿੰਦੇ ਹਾਂ ਜਿਹੜਾ ਘਰ ਅਸੀਂ ਫਿਨਿਸ਼ ਕਰਕੇ ਆਰਾਮ ਨਾਲ ਹੁਣ ਕਿਤੇ ਘੁੰਮਣ ਫਿਰਨ ਨੂੰ ਆਪਣੇ ਪਰਿਵਾਰ ਨੂੰ ਦੇ ਸਕਦੇ ਸੀ ਟਾਈਮ, ਅਸੀਂ ਇੱਕ ਫਾਹਾ ਹੋਰ ਲੈ ਲੈਂਦੇ ਹਾਂ ਅਗਲੇ ਘਰ ਦਾ ਅਤੇ ਚੱਲ ਸੋ ਚੱਲ, ਚੱਲ ਸੋ ਚੱਲ, ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ।
ਇੱਕ ਮੁੱਠੀ ਚੱਕ ਤਿਆਰ।
ਸੋ ਜ਼ਿੰਦਗੀ ਇੰਜੋਏ ਕਰਨ ਤੋਂ ਛੱਡ ਭਟਕ ਕੇ ਅਸੀਂ ਜਿਹੜੀ ਲੀਹ 'ਤੇ ਚੜ੍ਹਨਾ ਸੀਗਾ ਜ਼ਿੰਦਗੀ ਚੰਗੀ ਕਰਨ ਵਾਸਤੇ, ਅਸੀਂ ਆਪਣੇ ਪਿੱਛੇ ਮਾਂ ਬਾਪ, ਆਪਣੀ ਜਨਮ ਭੂਮੀ ਛੱਡ ਕੇ ਆਏ ਸੀਗੇ ਚੰਗੇ ਦੇਸਾਂ 'ਚ, ਉਹ ਅਸੀਂ ਸਿਰਫ ਅਤੇ ਸਿਰਫ ਪੈਸੇ ਵਾਲੀ ਦੌੜ 'ਚ, ਵੱਡੀਆਂ ਗੱਡੀਆਂ, ਵੱਡੇ ਘਰਾਂ ਦੀ ਦੌੜ 'ਚ ਅਤੇ ਬੱਚਿਆਂ ਨੂੰ ਘੱਟ ਟਾਈਮ, ਆਪਣੇ ਆਪ ਨੂੰ ਘੱਟ ਟਾਈਮ ਦੇਣ ਦੇ ਵਿੱਚ ਫਸਾ ਲਈ।
ਬਿਲਕੁਲ ਜੀ, ਕੋਈ ਦੋ ਰਾਏ ਨਹੀਂ।
ਇਹੀ ਹੈ ਜੀ ਬਸ।
ਬਸ ਇਹੀ ਹੈ ਜੀ ਸਿੰਪਲ। ਅੱਜ ਦੇ ਆਪਾਂ ਤਾਂ ਇਹੀ ਕਹਾਂਗੇ ਵੀ ਜੇਕਰ ਕਿਸੇ ਚੀਜ਼ 'ਚ ਕਨਫਿਊਜ਼ਨ ਆਉਂਦੀ ਹੈ, ਜ਼ਰੂਰ ਸਲਾਹ ਲੈ ਲਿਆ ਕਰੋ, ਸਲਾਹ ਲੈਣ 'ਚ ਕੋਈ ਹਰਜ ਨਹੀਂ।
ਹਾਂਜੀ
ਦੂਜੀ ਇਹ ਆ ਵੀ ਜ਼ਿੰਦਗੀ ਨੂੰ ਛੋਟੇ ਸਟੈਪਾਂ 'ਚ ਪਲਾਨ ਕਰ ਲਓ, ਨਿੱਕੇ ਨਿੱਕੇ ਪੌੜੀਆਂ ਚੜੋਗੇ ਨਾ ਜੇ ਇੱਕ ਇੱਕ ਪੌੜੀ, ਤਾਂ ਟੀਸੀ ਤੇ ਚ ਪਹੁੰਚ ਜਾਓਗੇ।
ਹਾਂਜੀ। ਇੱਥੇ ਇਹ ਵੀ ਹੋ ਸਕਦਾ ਕਈ ਮੇਰੇ ਬਜ਼ੁਰਗ ਮੇਰੇ ਤੋਂ ਵੱਡੀ ਉਮਰ ਦੇ, ਬਾਈ ਵੀ ਵੱਡੀ ਉਮਰ ਦੇ ਨੇ, ਬੈਠੇ ਸੁਣਦੇ ਨੇ ਅਤੇ ਕਹਿ ਦਿੰਦੇ ਵੀ ਇਹ ਕੱਲ੍ਹ ਦੇ ਛੋਕਰੇ ਨੂੰ ਕੀ ਪਤਾ। ਸੋ ਗੱਲ ਇਹ ਆ ਵੀ ਸਾਨੂੰ ਬਿਲਕੁਲ ਹੀ ਕੁਛ ਨਹੀਂ ਪਤਾ ਜੀ, ਪਰ ਗੱਲ ਉਹ ਹੁੰਦੀ ਹੈ ਵੀ ਸਿੱਖਣਾ, ਅਸੀਂ ਸਿੱਖਣਾ ਬੱਚੇ ਤੋਂ ਵੀ, ਰੋਂਦੇ ਹੋਏ ਵੀ ਸਿੱਖ ਸਕਦੇ ਹਾਂ। ਜੇ ਨਹੀਂ ਸਿੱਖਣਾ ਤੁਹਾਨੂੰ ਕੋਈ ਪ੍ਰੋਫੈਸਰ, ਕੋਈ PhD ਵਾਲਾ ਵੀ ਨਹੀਂ ਸਿਖਾ ਸਕਦਾ। ਸੋ ਮੈਂ ਇੱਕ ਇੱਥੇ ਐਗਜ਼ਾਮਪਲ ਦਿੰਦਾ, ਸਾਡੇ ਨਾਲ ਇੱਕ ਮਾਊਂਟ ਆਪਣਾ ਹਾਈਕਿੰਗ ਕਰਨ ਵਾਸਤੇ ਬੀਬੀ ਆਉਂਦੀ ਸੀਗੀ, ਉਮਰ ਸੀਗੀ 60 ਸਾਲ, ਹੈਲਨ ਪਤਾ ਨਹੀਂ ਲੈਨ ਕਰਕੇ ਨਾਮ ਸੀਗਾ, ਮੈਂ ਭੁੱਲ ਗਿਆ।
ਹੂੰ ਜੀ। ਹੂੰ
ਉਹ ਕਹਿੰਦੀ ਵੀ ਮੈਂ ਮਾਊਂਟ ਐਵਰੈਸਟ 'ਤੇ ਜਿਹੜੀ ਸਮਿਟ ਤੋਂ ਉੱਤੇ ਤੱਕ ਚੜ੍ਹਨਾ ਹੁੰਦਾ, ਕੈਂਪ ਤੋਂ, ਬੇਸ ਕੈਂਪ ਤੋਂ, ਉਹਦੇ ਵਿੱਚ ਮੈਂ 4 ਵਾਰੀ ਟਰਾਈ ਕਰ ਚੁੱਕੀ ਹਾਂ, ਪਰ ਮੈਂ ਚੜ੍ਹ ਨਹੀਂ ਪਾਈ, ਮੁੜਿਆ ਹੀ ਹਾਂ ਵਾਪਸ।
ਹੂੰ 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 ਹੂੰ
ਪਰ ਮੈਂ ਕੋਚਿੰਗ ਦਿੰਦੀ ਹਾਂ ਬੰਦਿਆਂ ਨੂੰ ਜਿਹੜੇ ਸਰ ਕਰਕੇ ਆਏ ਨੇ। ਸੋ ਸਾਡੇ ਵੱਲੋਂ ਵੀ ਉਹੀ ਹੈ ਵੀ ਅਸੀਂ ਅੱਜ ਭਾਵੇਂ ਪੈਸੇ ਵਾਲੇ ਨਹੀਂ ਹੈ, ਭਾਵੇਂ ਉਹ ਹੈ, ਪਰ ਪਰਮਾਤਮਾ ਦੀ ਇੰਨਾ ਹੀ ਕਿਰਪਾ ਜੀ, ਬਹੁਤ ਖੁਸ਼ੀ ਜ਼ਿੰਦਗੀ ਹੈ, ਬਹੁਤ ਚੰਗੇ ਨਿਕਲ ਰਹੇ ਨੇ ਦਿਨ, ਅਤੇ ਯਾਰ ਦੋਸਤ ਚੰਗੇ ਨੇ, ਪਰਿਵਾਰ ਚੰਗਾ, ਸਭ ਕੁਝ ਚੰਗਾ, ਸਿਹਤ ਚੰਗੀ ਹੈ। ਜਦੋਂ ਮੈਂ ਇੰਡੀਆ ਜਾਂਦਾ ਹੁੰਦਾ ਤਾਂ ਮੈਨੂੰ ਕਹਿੰਦੇ ਹੁੰਦੇ ਵੀ 20 ਸਾਲ ਹੋ ਗਏ ਤੂੰ ਨਹੀਂ ਬਦਲਿਆ ਭਾਈ।
ਹੂੰ।
ਸੋ ਬਦਲੂਗਾ ਤਾਂ ਤਾਂ ਹੈ ਜੀ ਜੇ ਮੈਂ ਆਪਣੇ ਆਪ 'ਤੇ ਗਲ 'ਚ ਫਾਹਾ ਪਾਊਂਗਾ। ਜ਼ਿੰਦਗੀ ਉਨੀ ਕੁ ਰੱਖੀ ਹੈ ਜਿੰਨੀ ਕੁ ਪਰਮਾਤਮਾ ਨੇ ਰੋਟੀ ਪਾਣੀ ਬਖਸ਼ਿਆ, 8 ਘੰਟੇ ਕੰਮ ਕਰੀਦਾ ਅਤੇ ਬਾਕੀ ਪਰਿਵਾਰ ਨੂੰ ਅਤੇ ਯਾਰਾਂ ਦੋਸਤਾਂ ਨੂੰ, ਆਪਣੇ ਆਪ ਨੂੰ ਦੇਈਦਾ ਜੀ। ਸੋ ਮੈਂ ਇਹ ਨਹੀਂ ਕਹਿੰਦਾ ਕਿ ਵੀ ਬਹੁਤ ਉਹ ਹੈ ਵੀ ਸਭ ਬੰਦੇ ਦੀ ਆਪਣੀ ਆਪਣੀ ਪ੍ਰਾਇਓਰਟੀਆਂ ਹੁੰਦੀਆਂ ਨੇ, ਕਿਸੇ ਨੇ ਪਰਿਵਾਰ ਨੂੰ ਕਿੱਦਾਂ ਚਲਾਉਣਾ, ਪਰ ਫਾਹੇ ਨਾ ਪਾਓ, ਲੀਹ ਚੜ੍ਹਾਓ, ਜ਼ਿੰਦਗੀ ਚੰਗੀ ਚੜ੍ਹਾਓ, ਚੰਗੇ ਦੇਸਾਂ 'ਚ ਆਏ ਹਾਂ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ।
ਬਹੁਤ ਮੈਨੂੰ ਲੱਗਦਾ ਜ਼ਿਆਦਾ ਹੋ ਗਿਆ ਗਿਆਨ।
ਅੱਜ ਗਿਆਨ ਜ਼ਿਆਦਾ ਨਾ ਹੋ ਜਾਵੇ ਜੀ ਕਿਤੇ, ਫਿਰ ਸਾਨੂੰ ਗਾਲਾਂ ਕੱਢੋ ਵੀ ਇਹ ਬੰਦਾ ਬਹੁਤ ਬੋਲਦਾ, ਇਹਨੂੰ ਆਪ ਕੁਛ ਨਹੀਂ ਪਤਾ। ਸੋ ਤਰੱਕੀ ਅਸੀਂ ਇਹਨੂੰ ਨਹੀਂ ਮੰਨਦੇ ਜੀ ਪੈਸੇ ਵਾਲੇ ਨੂੰ, ਪੈਸਾ ਚਾਹੀਦਾ, ਜ਼ਰੂਰ ਚਾਹੀਦਾ, ਪਰ ਨਾਲ ਦੀ ਨਾਲ ਸਾਨੂੰ ਦੂਜਾ ਵੀ ਧਿਆਨ ਰੱਖਣਾ ਚਾਹੀਦਾ, ਜੀਵਨ ਚੰਗਾ ਖੁਸ਼ਹਾਲ ਹੋਵੇ।
ਜੀ ਜੀ।
ਸੋ ਦਿਓ ਜੀ ਆਗਿਆ, ਅਗਲੇ ਸ਼ੋਅ 'ਤੇ ਕਿਸੇ ਹੋਰ ਗੱਲਬਾਤ ਨਾਲ ਤੁਹਾਡੇ ਨਾਲ ਮਿਲਾਂਗੇ। ਉਦੋਂ ਤੱਕ ਹੱਸਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।